ਸੈਮੀਨਾਰ ਰੱਖਿਆ, ਵਿਚਾਰਾਂ ਹੋਈਆਂ ਤੇ ਪਹਿਲਾਂ ਹੀ ਸਵਾਲੀਆ ਨਿਸ਼ਾਨ ਉੱਠ ਗਏ ਫੈਕਟਰੀ ਲੱਗਣ ਤੋਂ ਕਿ ਬਈ ਘਾਤਕ ਹੋਊਗੀ। ਕਿਵੇਂ ਘਾਤਕ ਹੋਊ?
ਅਸੀਂ 18 ਸਾਲ ਸੰਤਾਪ ਹੰਢਾਇਆ ਜੀਰੇ ਦੇ ਵਿੱਚ ਤੇ 18 ਸਾਲਾਂ ਬਾਅਦ ਅਸੀਂ ਉਹ ਫੈਕਟਰੀ ਜਿਹੜਾ ਕਿ ਸਾਡੇ ਜਦੋਂ ਪਾਣੀ ਖਰਾਬ ਹੋ ਗਿਆ ਧਰਤੀ ਦਾ ਹੇਠਲਾ, ਤੇ ਫਿਰ ਸਾਨੂੰ ਅਸੀਂ ਮੋਰਚਾ ਲਾਉਣਾ ਪਿਆ। ਬਈ ਪੇਪਰ ਮਿੱਲ ਜਿਹੜੀ ਇੱਕ ਹਿਮਾਚਲ ਦੇ ਵਿੱਚ ਜਿਹੜੀ ਕਿ ਕ੍ਰਿਮੀਨਲ ਕੇਸ ਹੋਇਆ, ਉੱਥੇ ਇਹਨੂੰ ਜੁਰਮਾਨੇ ਪਏ ਨੇ। ਉਹ ਪੇਪਰ ਮਿੱਲ ਕਹਿੰਦੇ ਕਿ 3500 ਕਰੋੜ ਰੁਪਏ ਦਾ ਪ੍ਰੋਜੈਕਟ ਆ ਜਿਹੜਾ ਇੱਥੇ ਚਮਕੌਰ ਸਾਹਿਬ ਦੇ ਵਿੱਚ ਆ ਰਿਹਾ। ਇੱਕ ਪਾਸੇ ਨੀਲੋ ਨਹਿਰ, ਇੱਕ ਪਾਸੇ ਜੰਡ ਸਾਹਿਬ ਗੁਰਦੁਆਰਾ, ਇੱਕ ਪਾਸੇ ਨਾਲ ਬੁੱਢਾ ਨਾਲਾ ਤੇ ਵਿਚਾਲੇ ਪੂਰਾ ਫੈਕਟਰੀ ਆ। 6 ਲੱਖ ਰੋਜ਼ਾਨਾ ਲੀਟਰ ਪਾਣੀ ਇਹਨਾਂ ਨੇ ਨਹਿਰ ਚੋਂ ਖਿੱਚਣਾ ਤੇ 5 ਲੱਖ ਉਹਦੀ ਵੇਸਟ ਕਰਨੀ ਆ, ਤੇ ਉਹ ਪਾਣੀ ਕਿੱਥੇ ਜਾਣਾ?
ਜੇ ਸਰਕਾਰਾਂ ਕੋਈ ਪਰਮਿਸ਼ਨ ਦਿੰਦੀਆਂ ਹੈ ਤਾਂ ਮੁੱਦਾ ਵਿਚਾਰ ਕੇ ਦਿੰਦੀਆਂ, ਗੱਲ ਵਿਚਾਰੀ ਹੋਊਗੀ, ਸੋਚ ਵਿਚਾਰ ਕੀਤੀ ਹੋਊਗੀ ਵੀ ਪਾਣੀਆਂ ਦਾ ਫਿਰ ਫਿਕਰ ਸਰਕਾਰ ਤਾਂ ਕਹਿੰਦੀ ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਹੈ। ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਵੀ ਸਾਡੇ ਰਾਜ 'ਚ ਪਾਣੀ 2 ਫੁੱਟ ਉੱਤੇ ਆ ਗਿਆ ਲੈਵਲ, ਉਹ ਕਹਿੰਦੇ ਅਸੀਂ ਫਿਕਰਮੰਦ ਆ ਵੀ ਤੁਸੀਂ ਤਾਂ ਭਟਕੇ ਹੋਏ ਹੋਵੋਗੇ।
ਮੁੱਖ ਮੰਤਰੀ ਸਾਹਿਬ ਦੀ ਅਸੀਂ ਵੀਡੀਓ ਦਿਖਾ ਦਿੰਨੇ ਆ। ਮੁੱਖ ਮੰਤਰੀ ਆਂਦੇ ਹੁੰਦੇ ਸੀਗੇ ਕੋਈ ਨਹਿਰ ਤੇ ਕੋਈ ਨਦੀ ਤੇ ਕੋਈ ਫੈਕਟਰੀ ਨਹੀਂ ਲੱਗੂਗੀ। ਇੱਕ ਪਾਸੇ ਏਡੀ ਵੱਡੀ ਨਹਿਰ ਆ, ਦੂਜੇ ਪਾਸੇ ਬੁੱਢਾ ਦਰਿਆ, ਤੇ ਫੈਕਟਰੀ ਤਾਂ ਵਿਚਾਲੇ ਲੱਗ ਰਹੀ ਆ। ਮੁੱਖ ਮੰਤਰੀ ਦੇਣ ਜਵਾਬ। ਮੁੱਖ ਮੰਤਰੀ ਤਾਂ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਤਾਂ ਮੈਂ ਤਾਂ ਵਾਰ-ਵਾਰ ਕਹਿੰਦਾ ਵੀ ਬਹਿਬਲ ਕਾਂਡ ਦਾ ਵੀ ਅਸੀਂ ਇਨਸਾਫ ਕਰਾਂਗੇ। ਮੁੱਖ ਮੰਤਰੀ ਤਾਂ ਕਹਿੰਦੇ ਹੁੰਦੇ ਸੀ ਅਸੀਂ ਨਸ਼ਾ ਵੀ ਬੰਦ ਕਰ ਦਾਂਗੇ। ਮੁੱਖ ਮੰਤਰੀ ਨੇ ਤਾਂ ਆਹ ਜਿਹੜੀ ਹੁਣ ਸਿੱਖਿਆ ਕ੍ਰਾਂਤੀ ਵੀ ਚਲਾਈ ਹੈ, ਜਿਹੜੀ ਕਿ ਆਹ ਕੂਚੀ ਮਾਰ ਕੇ ਕੋਲਿਆਂ ਦੇ ਉੱਤੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਣ ਗਈ। ਕੇਜਰੀਵਾਲ ਦੇ ਮਾੜੀ ਕੋਈ ਚੁੰਡੀ ਵੱਢੀ ਜਾਵੇ, ਚੁੰਡੀ ਵੱਢੀ ਜਾਵੇ ਨਾ, ਦੇ ਟਵੀਟ, ਦੇ ਲਾਈਵ, ਦੇ Facebook ਤੇ ਦੇ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਲੱਗਣ ਲੱਗ ਜਾਂਦੇ ਆ। ਆ ਸਾਡੇ ਜੀਰੇ ਦੇ ਵਿੱਚ 150 ਕਿੱਲਾ ਕਣਕ ਮੱਚ ਗਈ, ਉਹ ਮੁੰਡੇ ਮੱਚ ਗਏ, ਦੋ ਮੁੰਡੇ ਮਰ ਗਏ, ਤੇ ਇਹਨਾਂ ਦਾ ਇੱਕ ਵੀ ਬਿਆਨ ਨਹੀਂ ਬੇਸ਼ਰਮਾਂ ਦਾ ਯਾਰ। ਕਹਿੰਦੇ ਹੁੰਦੇ ਸੀਗੇ ਵੀ ਦੂਜਾ ਅਸੀਂ ਮਰੀਆਂ ਮੁਰਗੀਆਂ ਦੇ ਮੁਆਵਜ਼ਾ ਦੇਵਾਂਗੇ, ਅਸੀਂ ਉਹ ਕਰਾਂਗੇ, ਤੇ ਅੱਜ ਗਰਫਤਾਰੀਆਂ ਹੋ ਗਈਆਂ।
ਤੇ ਸੀਚੇਵਾਲ ਸਾਹਿਬ ਤਾਂ ਆਪ ਬੈਠੇ ਆ ਜੀ, ਕੁਰਸੀ ਵਿੱਚ ਰੱਖੀ ਹੋਈ ਪਾਣੀ ਦੇ ਚੂੜੀਆਂ ਭਰ ਭਰ ਕੇ ਪਾਣੀ ਪੀ ਰਹੇ ਆ। ਉਹ ਕਹਿੰਦੇ ਇਸ ਦਾ ਸਬੂਤ ਦਿੰਦੇ ਆ ਵੀ ਪਾਣੀ ਸਾਫ਼ ਹੋ ਚੱਲਿਆ ਬੁੱਢੇ ਦਰਿਆ।
ਸੀਚੇਵਾਲ ਜੀ ਜਿਹੜੀ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਆਪਣੇ ਅੱਖੀ, ਮੈਂ ਹੱਥੀਂ ਨਹੀਂ ਕਹੂੰਗਾ ਕਿਉਂਕਿ ਇਹ ਮੋਨੀਟਰਿੰਗ ਕਮੇਟੀ ਦੇ ਮੈਂਬਰ ਸੀ ਤੇ ਇਨਵਾਇਰਨਮੈਂਟ ਕਲੀਅਰੈਂਸ ਦੀ ਰਿਪੋਰਟਾਂ ਦੀ ਇਹਨਾਂ ਨੂੰ ਇੱਕ ਇੱਕ ਚੀਜ਼ ਦੀ ਜਾਣਕਾਰੀ ਸੀਗੀ। ਬੁੱਢੇ ਦਰਿਆ ਦੇ ਵਿੱਚ ਇਹ ਡਾਈਂਗ ਇੰਡਸਟਰੀਆਂ ਪਾਈਪ ਪਾ ਕੇ ਆਪਣਾ ਗੰਦ ਨਹੀਂ ਸੁੱਟ ਸਕਦੀਆਂ। ਸੀਚੇਵਾਲ ਜੀ ਦੀ ਕਮੇਟੀ ਨੇ ਆਪਣੇ ਅੱਖੀ ਇਹ ਪਾਈਪਾਂ ਪਵਾਈਆਂ ਨੇ, ਉਹ ਵੀ ਸਭ ਤੋਂ ਵੱਡੇ ਜ਼ਿੰਮੇਵਾਰ ਨੇ ਕਿ ਇਹ ਜਿਹੜਾ ਇੰਡਸਟਰੀਆਂ ਨੇ ਜ਼ਹਿਰ ਸੁੱਟਿਆ ਹੋਇਆ ਬੁੱਢੇ ਦਰਿਆ ਦੇ ਵਿੱਚ। ਤੁਸੀਂ ਬੁੱਢੇ ਦਰਿਆ ਤੋਂ 7 ਕਿਲੋਮੀਟਰ ਦੂਰ, ਲੁਧਿਆਣੇ ਤੋਂ 7 ਕਿਲੋਮੀਟਰ ਦੂਰ ਖੜ੍ਹ ਕੇ ਤੁਸੀਂ ਕਹੋਗੇ ਬੁੱਢਾ ਦਰਿਆ ਸਾਫ਼ ਹੋ ਗਿਆ। ਅੱਜ ਆ ਜਾਓ ਤੁਸੀਂ, ਜਿਹੜਾ ਤਾਜਪੁਰ ਦੀ ਪੁਲੀ ਹੈ, ਜਿੱਥੇ ਡਾਈਂਗ ਕਲਸਟਰ ਹੈ, ਜਿੱਥੇ ਐਸਟੀਪੀ ਗਿਰਦਾ ਜੇਲ੍ਹ ਦੇ ਸਾਹਮਣੇ, ਉਸ ਜਗ੍ਹਾ ਤੇ ਆ ਕੇ ਤੁਸੀਂ ਵਿੱਚ ਖੜੋ ਤੇ ਉਹਦੇ 'ਚ ਪਾਣੀ ਪੀ ਕੇ ਦਿਖਾਓ ਤੁਸੀਂ।
ਫਿਰ ਪਤਾ ਲੱਗਿਆ ਕਿ ਬੁੱਢਾ ਦਰਿਆ ਸਾਫ਼ ਹੈ ਕਿ ਤੁਹਾਡੀ ਨੀਅਤ ਖਰਾਬ ਹੈ।
ਉਹ ਕਹਿਣਗੇ ਵੀ ਅਸੀਂ ਤਾਂ ਨੰਗੇ ਧੜ ਹੋ ਕੇ ਪਬਲਿਕ ਹੀਅਰਿੰਗ ਰੱਖੀ ਆ, ਲੋਕਾਂ ਨੂੰ ਮੌਕਾ ਦਿੱਤਾ ਭਈ ਆਓ ਆਪਣੀ ਗੱਲ ਰੱਖੋ, ਸੁਣਾਓ, ਜੇ ਉਹ ਲੋਕ ਐਗਰੀ ਹੋਣਗੇ ਤਾਂ ਅਸੀਂ ਲਾਵਾਂਗੇ। ਤੇ ਫਿਰ ਉਹ ਤਾਂ ਸੱਚੇ ਹੋ ਗਏ ਨਾ ਇਸ ਗੱਲ 'ਚ।
ਬਾਈ ਆ ਤੁਸੀਂ ਜਾ ਕੇ ਦੇਖ ਸਕਦੇ ਹੋ, ਸਾਨੂੰ ਲੋਕਲ ਪਿੰਡਾਂ ਵਾਲਿਆਂ ਨੇ ਦੱਸਿਆ ਪਬਲਿਕ ਹੀਅਰਿੰਗ ਦੇ ਨਾਂ ਤੇ ਆ ਪਿੰਡਾਂ 'ਚ ਇਹ ਦੂਜਾ ਦਾਰੂਆਂ ਵੰਡੀ ਜਾਂਦੇ ਆ। ਜਿਵੇਂ ਵੋਟਾਂ 'ਚ ਨਹੀਂ ਦਾਰੂ ਪਿੱਛੇ ਬੋਤਲ ਪਿੱਛੇ ਵਿਕ ਜਾਂਦੇ ਲੋਕ, ਤੇ ਹੁਣ ਅਸੀਂ ਲੋਕਾਂ ਨੂੰ ਕਹਿੰਦੇ ਆ ਤੁਸੀਂ ਆ ਬੋਤਲ ਪਿੱਛੇ ਵਿਕ ਕੇ ਆ ਜ਼ਹਿਰ ਵਾਲੀ ਫੈਕਟਰੀਆਂ ਲਵਾ ਲਿਓ। ਆਹ ਸੀਚੇਵਾਲ ਸਾਹਿਬ ਨੇ, ਆਹ ਦੇਖਿਓ ਓਕ ਤੇ, ਆਹ ਦੇਖੋ ਆਹ ਓਕ ਤੇ ਪਾਣੀ ਰੱਖਿਆ, ਆਹ ਪਾਣੀ ਇਹਨਾਂ ਨੇ ਦੇਖਿਆ, ਇਹ ਪਾਣੀ ਨੂੰ ਕਹਿੰਦੇ ਸੀਚੇਵਾਲ ਸਾਫ਼, ਇਹ ਪਾਣੀ ਤਾਂ ਸਾਫ਼ ਆ ਜੀ। ਆਹ ਦੇਖੋ ਬੋਰ ਚੱਲ ਰਿਹਾ, ਕਾਲਾ ਪਾਣੀ ਆ, ਮੈਂ ਨਾਲ ਖੜਾ ਦੇਖੋ। ਸੀਚੇਵਾਲ ਦੀ ਰਿਪੋਰਟ ਆਉਂਦੀ ਆ, ਉਹ ਰਿਪੋਰਟ ਦੇ ਵਿੱਚ ਕਹਿੰਦੇ ਜੀ ਪਾਣੀ ਸਾਫ਼ ਆ।
ਕੀ ਪਤਾ ਉਹਨਾਂ ਦੀ ਅੱਖ ਪਾਰਖੂ ਹੋਵੇ ਬਾਈ, ਤੁਹਾਨੂੰ ਨਾ ਦਿਖਦਾ ਹੋਵੇ ਸਾਫ਼।
ਉਹ ਮੈਨੂੰ ਲੱਗਦਾ ਜੀ ਉਹਨਾਂ ਨੇ ਪਾਣੀ ਜਿਹੜਾ ਅੱਖਾਂ ਮੀਚ ਕੇ ਦੇਖ ਲਿਆ, ਉਹ ਅੱਖਾਂ ਮੀਚੇਵਾਲ ਸਾਹਿਬ ਆ, ਉਹ ਸੀਚੇਵਾਲ ਸਾਹਿਬ ਨਹੀਂ। ਜੇ ਅੱਖਾਂ ਖੋਲ ਕੇ ਦੇਖਿਆ ਹੁੰਦਾ ਤਾਂ ਪਾਣੀ ਉਹਨਾਂ ਨੂੰ ਦਿਸਣਾ ਸੀ ਕਾਲਾ, ਪਾਣੀ ਮੁਸ਼ਕ ਵਾਲਾ। ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ, ਹੈਵੀ ਮੈਟਲ ਆਏ ਨੇ, ਸਾਰੀਆਂ ਧਾਤੂਆਂ ਇਹ 29 ਸੈਂਪਲ ਕੀਤੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ, 29 ਦੇ 29 ਫੇਲ ਆ। ਤੇ ਸੀਚੇਵਾਲ ਸਾਹਿਬ ਦੱਸਣ ਤਾਂ ਸਹੀ, ਅੱਜ ਤੱਕ ਨਹੀਂ ਜਵਾਬ ਦੇ ਸਕੇ।
ਸੀਚੇਵਾਲ ਸਾਹਿਬ ਇੱਕ ਵਿਗਿਆਨਿਕ ਸੋਚ ਵਾਲੇ ਬੰਦੇ ਆ ਤੇ ਉਹ ਮਹਾਂਪੁਰਖਾਂ, ਉਹਨਾਂ ਨੂੰ ਤਾਂ ਵਿਧਾਨ ਸਭਾ 'ਚ ਖੜ ਕੇ ਕਿਹਾ ਵਿਧਾਇਕਾਂ ਨੇ।
ਤੇ ਵਿਗਿਆਨਿਕ ਨੂੰ ਮੈਨੂੰ ਲੱਗਦਾ ਨਾਸਾ ਵਿੱਚ ਜਾਣਾ ਚਾਹੀਦਾ, ਫਿਰ ਪੰਜਾਬ ਵਿੱਚ ਨਹੀਂ ਰਹਿਣਾ ਚਾਹੀਦਾ। ਉੱਥੇ ਆਪਦਾ ਕੋਈ ਰਾਕਟ ਰੂਕਟ ਲਾਂਚ ਕਰ ਲੈਣ, ਇੱਥੇ ਪੰਜਾਬ ਨੂੰ ਬਖਸ਼ੋ ਜੀ, ਹੱਥ ਜੋੜ ਕੇ ਬੇਨਤੀ ਆ।
ਜੀਰਾ ਸ਼ਰਾਬ ਫੈਕਟਰੀ ਮੱਤੇਵਾੜਾ ਜਾਂ ਫਿਰ ਸੰਘਰਸ਼ ਮੋਰਚਾ ਜੋ ਕਿ ਬੁੱਢੇ ਨਾਲੇ ਦੇ ਉੱਤੇ ਚੱਲਿਆ, ਉਹ ਸਾਰੀ ਟੀਮ ਅੱਜ ਚਮਕੌਰ ਸਾਹਿਬ ਹਲਕੇ ਦੇ ਵਿੱਚ ਪਹੁੰਚੀ ਹੈ। ਮਸਲਾ ਉਹੋ ਜਿਹਾ ਹੀ ਹੈ, ਇੱਕ ਫੈਕਟਰੀ ਜੋ ਕਿ ਪੇਪਰ ਮਿੱਲ ਹੈ ਇੱਥੇ ਲੱਗਣ ਜਾ ਰਹੀ ਹੈ, ਜਿਸ ਦੇ ਬੁਰੇ ਪ੍ਰਭਾਵਾਂ ਤੋਂ ਸੁਚੇਤ ਹੋ ਕੇ ਪਹਿਲਾਂ ਹੀ ਲੋਕ ਇੱਥੇ ਇਕੱਠੇ ਹੋਏ ਆ ਤੇ ਇਸ ਗੱਲ ਦੀ ਚਿੰਤਾ ਜ਼ਾਹਰ ਕੀਤੀ ਗਈ ਆ, ਸੈਮੀਨਾਰ ਕਰਾਇਆ ਗਿਆ, ਵਿਚਾਰ ਰੱਖੇ ਗਏ ਆ, ਸਵਾਲ ਹੋਏ ਆ ਕਿ ਇਹ ਬਹੁਤ ਘਾਤਕ ਹੋ ਸਕਦੀ, ਕਿਵੇਂ ਘਾਤਕ ਹੋ ਸਕਦੀ ਹੈ, ਕਿਹੜੀਆਂ ਗੱਲਾਂ, ਕਿਹੜੇ ਕਾਰਨ ਹੈ, ਉਹ ਸਾਰਿਆਂ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਉਹ ਬੁਲਾਰੇ ਜਿਹੜੇ ਇੱਥੇ ਆਏ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ, ਸੈਮੀਨਾਰ ਰੱਖਿਆ, ਵਿਚਾਰਾਂ ਹੋਈਆਂ ਤੇ ਪਹਿਲਾਂ ਹੀ ਸਵਾਲੀਆ ਨਿਸ਼ਾਨ ਉੱਠ ਗਏ ਫੈਕਟਰੀ ਲੱਗਣ ਤੋਂ ਕਿ ਬਈ ਘਾਤਕ ਹੋਊਗੀ, ਕਿਵੇਂ ਘਾਤਕ ਹੋਊਗੀ?
ਬਾਈ ਜੀ, ਅਸੀਂ ਪਹਿਲਾਂ ਤਾਂ ਕਹਿੰਦੇ ਵੀ ਇਹ ਲੋਕ ਜਾਗਰੂਕ ਨੇ, ਜਾਗਰੂਕ ਹੋਏ ਨੇ। ਅਸੀਂ 18 ਸਾਲ ਸੰਤਾਪ ਹੰਢਾਇਆ ਜੀਰੇ ਦੇ ਵਿੱਚ, ਤੇ 18 ਸਾਲਾਂ ਬਾਅਦ ਅਸੀਂ ਉਹ ਫੈਕਟਰੀ ਜਿਹੜਾ ਕਿ ਸਾਡਾ ਜਦੋਂ ਪਾਣੀ ਖਰਾਬ ਹੋ ਗਿਆ ਧਰਤੀ ਦਾ ਹੇਠਲਾ, ਤੇ ਫਿਰ ਸਾਨੂੰ ਅਸੀਂ ਮੋਰਚਾ ਲਾਉਣਾ ਪਿਆ। ਤੇ ਸਾਡੇ ਪਿੰਡਾਂ ਦੇ ਵਿੱਚ ਕੈਂਸਰ ਆਮ ਸੀਗਾ, ਸਾਡੇ ਪਿੰਡਾਂ ਦੇ ਪਸ਼ੂ ਮਰ ਰਹੇ ਸੀ। ਅੱਜ ਚਮਕੌਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ, ਸਿਰ ਜੁੜੇ ਨੇ। ਅਸੀਂ ਇਸ ਵੀਰਾਂ ਦੀ ਸ਼ਲਾਘਾ ਕਰਦੇ ਹਾਂ। ਤੇ ਬਈ ਪੇਪਰ ਮਿੱਲ ਜਿਹੜੀ ਇੱਕ ਹਿਮਾਚਲ ਦੇ ਵਿੱਚ ਜਿਹੜੀ ਕਿ ਕ੍ਰਿਮੀਨਲ ਕੇਸ ਹੋਇਆ, ਉੱਥੇ ਇਹਦੇ ਜੁਰਮਾਨੇ ਪਏ ਨੇ। ਉਹ ਪੇਪਰ ਮਿੱਲ ਕਹਿੰਦੇ ਕਿ 3500 ਕਰੋੜ ਰੁਪਏ ਦਾ ਪ੍ਰੋਜੈਕਟ ਆ ਜਿਹੜਾ ਇੱਥੇ ਚਮਕੌਰ ਸਾਹਿਬ ਦੇ ਵਿੱਚ ਆ ਰਿਹਾ। ਇੱਕ ਪਾਸੇ ਨੀਲੋ ਨਹਿਰ, ਇੱਕ ਪਾਸੇ ਜੰਡ ਸਾਹਿਬ ਗੁਰਦੁਆਰਾ, ਇੱਕ ਪਾਸੇ ਨਾਲ ਬੁੱਢਾ ਨਾਲਾ ਤੇ ਵਿਚਾਲੇ ਪੂਰਾ ਫੈਕਟਰੀ ਆ, ਵਿਚਾਲੇ ਫੈਕਟਰੀ। ਕਿਉਂ ਜੀ? 6 ਲੱਖ ਰੋਜ਼ਾਨਾ ਲੀਟਰ ਪਾਣੀ ਇਹਨਾਂ ਨੇ ਨਹਿਰ ਚੋਂ ਖਿੱਚਣਾ ਤੇ 5 ਲੱਖ ਉਹਦੀ ਵੇਸਟ ਕਰਨੀ ਆ, ਤੇ ਉਹ ਪਾਣੀ ਕਿੱਥੇ ਜਾਣਾ? ਇਹ ਲੋਕ ਜਾਗ ਚੁੱਕੇ ਨੇ, ਲੋਕ ਜਾਗੇ ਨੇ। ਅਸੀਂ ਤਾਂ ਸਾਰੇ ਪੰਜਾਬ ਨੂੰ ਕਹਿੰਦੇ ਆ ਵੀ ਲੋਕੋ, 30 ਤਰੀਕ ਨੂੰ ਇੱਥੇ ਪਬਲਿਕ ਹੀਅਰਿੰਗ ਹੋ ਰਹੀ ਹੈ, ਜਨਤਕ ਸਮੂਹ ਇਕੱਠ ਹੋ ਰਿਹਾ, ਤੁਹਾਡੇ ਪੰਜਾਬ ਦੀ ਲੋੜ ਆ, ਆਓ ਇੱਥੇ ਪੰਜਾਬੀਆਂ ਦੇ ਨਾਲ ਖੜੋ। ਬਾਈ ਜੀ, ਅਸੀਂ ਫੈਕਟਰੀਆਂ ਦੇ ਖਿਲਾਫ ਨਹੀਂ ਗੇ, ਪਹਿਲੀ ਗੱਲ ਕਲੀਅਰ ਕਰੀਏ। ਅਸੀਂ ਉਹਨਾਂ ਫੈਕਟਰੀਆਂ ਦੇ ਖਿਲਾਫ ਆ ਜਿਹੜੀਆਂ ਕਿ ਸਾਊਥ ਇੰਡੀਆ ਵਿੱਚ ਬੈਨ ਨੇ, ਰੈੱਡ ਜ਼ੋਨ 'ਚ ਨੇ, ਜਿਨ੍ਹਾਂ ਨੂੰ ਫੈਕਟਰੀਆਂ ਨੂੰ ਪਹਿਲਾਂ ਹੀ ਜੁਰਮਾਨੇ ਲੱਗ ਚੁੱਕੇ ਨੇ।
ਤੁਸੀਂ ਕਹਿ ਰਹੇ ਹੋ ਵੀ ਲੋਕ ਜਾਗ ਚੁੱਕੇ ਆ, ਉਹ ਕਹਿਣਗੇ ਲੋਕ ਤਾਂ ਭਟਕ ਗਏ। ਜੇ ਸਰਕਾਰਾਂ ਕੋਈ ਪਰਮਿਸ਼ਨ ਦਿੰਦੀਆਂ ਹੈ ਤਾਂ ਮੁੱਦਾ ਵਿਚਾਰ ਕੇ ਦਿੰਦੀਆਂ, ਗੱਲ ਵਿਚਾਰੀ ਹੋਊਗੀ, ਸੋਚ ਵਿਚਾਰ ਕੀਤੀ ਹੋਊਗੀ ਵੀ ਪਾਣੀਆਂ ਦਾ ਫਿਰ ਫਿਕਰ ਸਰਕਾਰ ਤਾਂ ਕਹਿੰਦੀ ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਹੈ, ਸਾਨੂੰ ਤੁਹਾਡੇ ਪ੍ਰਦੂਸ਼ਣ ਦਾ ਫਿਕਰ ਜਿਹੜਾ ਤੁਹਾਡੇ ਨਾਲੋਂ ਜ਼ਿਆਦਾ ਹੈ। ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਵੀ ਸਾਡੇ ਰਾਜ 'ਚ ਪਾਣੀ 2 ਫੁੱਟ ਉੱਤੇ ਆ ਗਿਆ ਲੈਵਲ, ਉਹ ਕਹਿੰਦੇ ਅਸੀਂ ਫਿਕਰਮੰਦ ਆ ਵੀ ਤੁਸੀਂ ਤਾਂ ਭਟਕੇ ਹੋਏ ਹੋਵੋਗੇ।
ਨਹੀਂ, ਮੁੱਖ ਮੰਤਰੀ ਸਾਹਿਬ ਦੀ ਅਸੀਂ ਵੀਡੀਓ ਦਿਖਾ ਦਿੰਨੇ ਆ। ਮੁੱਖ ਮੰਤਰੀ ਆਂਦੇ ਹੁੰਦੇ ਸੀਗੇ ਕੋਈ ਨਹਿਰ ਤੇ ਕੋਈ ਨਦੀ ਤੇ ਕੋਈ ਫੈਕਟਰੀ ਨਹੀਂ ਲੱਗੂਗੀ। ਇੱਕ ਪਾਸੇ ਏਡੀ ਵੱਡੀ ਨਹਿਰ ਆ, ਦੂਜੇ ਪਾਸੇ ਬੁੱਢਾ ਦਰਿਆ, ਤੇ ਫੈਕਟਰੀ ਦਾ ਵਿਚਾਲੇ ਲੱਗ ਰਹੀ ਆ। ਮੁੱਖ ਮੰਤਰੀ ਦੇਣ ਜਵਾਬ, ਕਿਉਂ ਭਟਕੇ ਆ ਜੀ? ਮੁੱਖ ਮੰਤਰੀ ਦੇ ਜਵਾਬ। ਜਿਹੜੀ ਇਹ ਫੈਕਟਰੀ ਆ ਜਿਹੜੀ ਆ ਚਮਕੌਰ ਸਾਹਿਬ ਦੇ ਵਿੱਚ ਲੱਗਣ ਜਾ ਰਹੀ ਆ, ਹਿਮਾਚਲ ਦੇ ਵਿੱਚ ਕ੍ਰਿਮੀਨਲ ਕੇਸ ਹੋਇਆ, ਦੇਣ ਮੁੱਖ ਮੰਤਰੀ ਜਵਾਬ। ਮੁੱਖ ਮੰਤਰੀ ਤਾਂ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਤਾਂ ਮੈਂ ਤਾਂ ਵਾਰ-ਵਾਰ ਕਹਿੰਦਾ ਵੀ ਬਾਈਬਲ ਕਾਂਡ ਦਾ ਵੀ ਅਸੀਂ ਇਨਸਾਫ ਕਰਾਂਗੇ। ਮੁੱਖ ਮੰਤਰੀ ਤਾਂ ਕਹਿੰਦੇ ਹੁੰਦੇ ਸੀ ਅਸੀਂ ਨਸ਼ਾ ਵੀ ਬੰਦ ਕਰ ਦਾਂਗੇ। ਮੁੱਖ ਮੰਤਰੀ ਨੇ ਤਾਂ ਆਹ ਜਿਹੜੀ ਹੁਣ ਸਿੱਖਿਆ ਕ੍ਰਾਂਤੀ ਵੀ ਚਲਾਈ ਹੈ, ਜਿਹੜੀ ਕਿ ਆਹ ਕੂਚੀ ਮਾਰ ਕੇ ਕੋਲਿਆਂ ਦੇ ਉੱਤੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਣ ਗਈ। ਮੁੱਖ ਮੰਤਰੀ ਇਹਦਾ ਯੂ ਟਰਨ, ਯੂ ਟਰਨ। ਮੈਂ ਉਹੀ ਕਹਿੰਦਾ ਇਹਨਾਂ ਦੇ ਬਾਈ ਜੀ ਕੇਜਰੀਵਾਲ ਦੇ ਮਾੜੀ ਕੋਈ ਚੁੰਡੀ ਵੱਢੀ ਜਾਵੇ, ਚੁੰਡੀ ਵੱਢੀ ਜਾਵੇ ਨਾ, ਦੇ ਟਵੀਟ, ਦੇ ਲਾਈਵ, ਦੇ Facebook ਤੇ ਦੇ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਲੱਗਣ ਲੱਗ ਜਾਂਦੇ ਆ। ਆ ਸਾਡੇ ਜੀਰੇ ਦੇ ਵਿੱਚ 150 ਕਿੱਲਾ ਕਣਕ ਮੱਚ ਗਈ, ਉਹ ਮੁੰਡੇ ਮੱਚ ਗਏ, 2 ਮੁੰਡੇ ਮਰ ਗਏ, ਤੇ ਇਹਨਾਂ ਦਾ ਇੱਕ ਵੀ ਬਿਆਨ ਨਹੀਂ ਬੇਸ਼ਰਮਾਂ ਦਾ ਯਾਰ।
ਆਏ ਤਾਂ ਸੀ ਉੱਥੇ ਵਿਧਾਇਕ ਸਾਹਿਬ ਤੁਹਾਡੇ ਕੋਲ।
ਵਿਧਾਇਕ ਸਾਹਿਬ ਤਾਂ ਉਦੋਂ ਆਏ ਜਦੋਂ ਅਸੀਂ ਪ੍ਰੈਸ਼ਰ ਬਣਿਆ, ਜਦੋਂ ਉੱਥੇ ਮੀਡੀਆ ਪਹੁੰਚ ਗਈ, ਪੂਰਾ ਪੰਜਾਬ ਪਹੁੰਚ ਗਿਆ, ਉਦੋਂ ਵਿਧਾਇਕ ਸਾਹਿਬ ਆ ਗਏ। ਦੱਸੋ ਵੀ ਕੀ ਸਾਡੇ ਇੱਥੇ ਗਰਦਾਰੀ ਕੀਤੀ। ਇਹ ਤਾਂ ਕਹਿੰਦੇ ਹੁੰਦੇ ਸੀਗੇ ਵੀ ਦੂਜਾ ਅਸੀਂ ਮਰੀਆਂ ਮੁਰਗੀਆਂ ਦੇ ਮੁਆਵਜ਼ਾ ਦੇਵਾਂਗੇ, ਅਸੀਂ ਉਹ ਕਰਾਂਗੇ, ਤੇ ਅੱਜ ਗਰਦਾਰੀਆਂ ਹੋ ਗਈਆਂ, ਅੱਜ ਗਰਦਾਰੀਆਂ ਹੋ ਗਈਆਂ। ਉਹ ਸਾਡੇ ਪਿੰਡਾਂ ਦੇ ਲੋਕ ਤਰਾਏ ਤਰਾਏ ਕਰ ਰਹੇ ਨੇ। ਇੱਕ ਬੀਬੀ ਆਂਦੀ, ਅਸੀਂ ਉਹਨਾਂ ਕੋਲੇ ਗਏ, ਆਂਦੀ ਪੁੱਤਰਾ ਮੇਰੇ ਡਰਮ ਸਾਫ਼ ਕੀਤੇ ਪਏ ਸੀਗੇ, ਅਸੀਂ ਕਿਹਾ ਕਣਕ ਭਰਾਂਗੇ, ਪਰ ਇਹ ਨਹੀਂ ਸਾਨੂੰ ਪਤਾ ਸੀਗਾ ਵੀ ਸਾਡੀ ਕਣਕ ਮੱਚ ਜਾਣੀ ਹੈ, ਤੇ ਸਾਡਾ ਜੀ ਕਰਦਾ ਸੀ ਕਣਕ ਵਿੱਚ ਹੀ ਮੱਚ ਜੀਏ।
ਕਣਕ ਵਿੱਚ ਹੀ ਮੱਚ ਗਈ। ਇਹ ਸਾਡੇ ਪਿੰਡ ਦਾ ਹਾਲਾਤ ਆ। ਆ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ। ਹੁਣ ਰਹੀ ਗੱਲ ਬਈ ਫੈਕਟਰੀਆਂ ਦੀ, ਆ ਬੁੱਢੇ ਨਾਲੇ ਦੇ ਵਿੱਚ 300 ਫੈਕਟਰੀ ਆ, 300 ਫੈਕਟਰੀ ਆ। ਬਾਈ ਹੁਣੀ ਸੰਘਰਸ਼ ਕਰ ਰਹੇ ਨੇ ਲੰਬੇ ਸਮੇਂ ਤੋਂ। ਮੋਰਚਾ ਕਾਲੇ ਪਾਣੀ ਦੀ ਟੀਮ ਆ, ਪੀਐਸਸੀ ਮੱਤੇਵਾੜਾ ਜਾਂ ਇਹਨਾਂ ਦੀ ਸਾਰੀ ਟੀਮ, ਸਮੁੱਚੀ ਟੀਮ, ਅਸੀਂ ਵੀ ਵਿੱਚ ਹੀ ਆ, ਸੰਘਰਸ਼ ਕਰ ਰਹੇ ਆ। ਮੁੱਖ ਮੰਤਰੀ ਸਾਹਿਬ ਦੇਣ ਬਿਆਨ। ਆ ਜਿਹੜਾ ਹਾਈ ਕੋਰਟ ਨੇ, ਜਿਹੜਾ ਸੁਪਰੀਮ ਐਨਜੀਟੀ ਨੇ ਕਿਹਾ ਹੋਇਆ ਵੀ ਉਹ ਪਾਣੀ ਬੰਦ ਕਰੋ, ਜਿਹੜੇ ਆਰਡਰ ਹੋਏ ਨੇ, ਅੱਜ ਤੱਕ ਪਾਣੀ ਕਿਉਂ ਨਹੀਂ ਬੰਦ ਕੀਤਾ?
ਇਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਜਵਾਬ ਦੇਣ। ਉੱਥੇ ਸੀਚੇਵਾਲ ਸਾਹਿਬ ਤਾਂ ਆਪ ਬੈਠੇ ਆ ਜੀ, ਕੁਰਸੀ ਵਿੱਚ ਰੱਖੀ ਹੋਈ ਪਾਣੀ ਦੇ ਚੂੜੀਆਂ ਭਰ ਭਰ ਕੇ ਪਾਣੀ ਪੀ ਰਹੇ ਆ। ਉਹ ਕਹਿੰਦੇ ਇਸ ਦਾ ਸਬੂਤ ਦਿੰਦੇ ਆ ਵੀ ਪਾਣੀ ਸਾਫ਼ ਹੋ ਚੱਲਿਆ ਬੁੱਢੇ ਦਰਿਆ ਦਾ।
ਸਰ, ਪਾਣੀ ਦਾ ਜਿਹੜਾ ਸਰਹੰਦ ਨਹਿਰ ਦਾ ਜਾ ਰਿਹਾ ਹੈ, ਉਹ 50 ਕਰੋੜ ਲੀਟਰ ਪਾਣੀ ਰੋਜ਼ ਦਾ ਨਹਿਰ 'ਚ, ਬੁੱਢੇ ਦਰਿਆ 'ਚ ਛੱਡਿਆ ਜਾ ਰਿਹਾ। ਉਹਨਾਂ ਨੇ ਉਹ ਪਾਣੀ ਪੀਤਾ ਹੈ। ਸੀਚੇਵਾਲ ਜੀ ਜਿਹੜੀ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਆਪਣੇ ਅੱਖੀ, ਮੈਂ ਹੱਥੀਂ ਨਹੀਂ ਕਹੂੰਗਾ ਕਿਉਂਕਿ ਇਹ ਮੋਨੀਟਰਿੰਗ ਕਮੇਟੀ ਦੇ ਮੈਂਬਰ ਸੀ ਤੇ ਇਨਵਾਇਰਨਮੈਂਟ ਕਲੀਅਰੈਂਸ ਦੀ ਰਿਪੋਰਟਾਂ ਦੀ ਇਹਨਾਂ ਨੂੰ ਇੱਕ ਇੱਕ ਚੀਜ਼ ਦੀ ਜਾਣਕਾਰੀ ਸੀਗੀ। ਬੁੱਢੇ ਦਰਿਆ ਦੇ ਵਿੱਚ ਇਹ ਡਾਈਂਗ ਇੰਡਸਟਰੀਆਂ ਪਾਈਪ ਪਾ ਕੇ ਆਪਣਾ ਗੰਦ ਨਹੀਂ ਸੁੱਟ ਸਕਦੀਆਂ। ਸੀਚੇਵਾਲ ਜੀ ਦੀ ਕਮੇਟੀ ਨੇ ਆਪਣੇ ਅੱਖੀ ਇਹ ਪਾਈਪਾਂ ਪਵਾਈਆਂ ਨੇ। ਉਹ ਵੀ ਸਭ ਤੋਂ ਵੱਡੇ ਜ਼ਿੰਮੇਵਾਰ ਨੇ ਕਿ ਇਹ ਜਿਹੜਾ ਇੰਡਸਟਰੀਆਂ ਨੇ ਜ਼ਹਿਰ ਸੁੱਟਿਆ ਹੋਇਆ ਬੁੱਢੇ ਦਰਿਆ ਦੇ ਵਿੱਚ। ਤੁਸੀਂ ਬੁੱਢੇ ਦਰਿਆ ਤੋਂ 7 ਕਿਲੋਮੀਟਰ ਦੂਰ, ਲੁਧਿਆਣੇ ਤੋਂ 7 ਕਿਲੋਮੀਟਰ ਦੂਰ ਖੜ੍ਹ ਕੇ ਤੁਸੀਂ ਕਹੋਗੇ ਬੁੱਢਾ ਦਰਿਆ ਸਾਫ਼ ਹੋ ਗਿਆ। ਅੱਜ ਆ ਜਾਓ ਤੁਸੀਂ, ਜਿਹੜਾ ਤਾਜਪੁਰ ਦੀ ਪੁਲੀ ਹੈ, ਜਿੱਥੇ ਡਾਈਂਗ ਕਲਸਟਰ ਹੈ, ਜਿੱਥੇ ਐਸਟੀਪੀ ਗਿਰਦਾ ਜੇਲ੍ਹ ਦੇ ਸਾਹਮਣੇ, ਉਸ ਜਗ੍ਹਾ ਤੇ ਆ ਕੇ ਤੁਸੀਂ ਵਿੱਚ ਖੜੋ ਤੇ ਉਹਦੇ 'ਚ ਪਾਣੀ ਪੀ ਕੇ ਦਿਖਾਓ ਤੁਸੀਂ, ਫਿਰ ਪਤਾ ਲੱਗਿਆ ਕਿ ਬੁੱਢਾ ਦਰਿਆ ਸਾਫ਼ ਹੈ ਕਿ ਤੁਹਾਡੀ ਨੀਅਤ ਖਰਾਬ ਹੈ।
ਕਈ ਵਾਰ ਕਹਿ ਦਿੱਤਾ ਜਾਂਦਾ ਵੀ ਅਜਿਹੇ ਇਕੱਠਾਂ ਦੇ ਵਿੱਚ ਨਾ ਲੋਕ ਆਪਣੀ ਚੌਧਰ ਦੇ ਲਈ ਆ ਜਾਂਦੇ ਆ, ਇਹ ਸਾਰੇ ਰੌਲੇ ਚੌਧਰ ਦੇ ਆ, ਆਪਣੀ ਲੀਡਰੀ ਚਮਕਾਉਣ ਦੇ ਲਈ ਆ ਜਾਂਦੇ। ਤੁਸੀਂ ਤੱਥਾਂ ਦੇ ਉੱਤੇ ਵਿਚਾਰ ਵੀ ਕੀਤੀ ਆ, ਕੋਈ ਤੱਥ ਵੀ ਜਾਂਚੇ ਪਰਖੇ ਆ ਵੀ ਭਾਈ ਗੱਲ ਵਾਕਈ ਖਤਰੇ ਵਾਲੀ ਆ?
ਖਤਰੇ ਵਾਲੀ ਗੱਲ ਇਹ ਹੈ ਕਿ ਦੇਖੋ, ਅੱਜ ਤੱਕ ਜਿੰਨੇ ਵੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕਲੀਨ ਚਿੱਟਾਂ ਦਿੱਤੀਆਂ ਸਾਡੇ ਕੇਸਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅਸੀਂ ਗਏ ਹਾਂ, ਉਹਦੇ ਵਿੱਚ ਕੇਂਦਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਆ ਕੇ ਸਹੀ ਤੱਥ ਪੇਸ਼ ਕੀਤੇ ਨੇ ਕਿ ਇਹ ਫੈਕਟਰੀਆਂ ਜ਼ਹਿਰ ਫੈਲਾ ਰਹੀਆਂ, ਜ਼ਹਿਰ ਜ਼ਮੀਨ ਦੇ ਵਿੱਚ ਪਾ ਰਹੀਆਂ। ਜਿੰਨੇ ਲੋਕੀ ਇੱਥੇ ਇਕੱਠੇ ਹੋ ਕੇ ਆਵਾਜ਼ ਚੱਕ ਰਹੇ ਨੇ, ਜਿੰਨੇ ਵੀ ਮੋਰਚੇ ਵਾਲੇ ਇਕੱਠੇ ਹੋਏ ਨੇ, ਜਿੰਨੇ ਵੀ ਵਾਤਾਵਰਣ ਦੇ ਨੂੰ ਲੈ ਕੇ ਲੜ ਰਹੇ ਨੇ ਆਉਣ ਵਾਲੀ ਨਸਲਾਂ ਫਸਲਾਂ ਦੀ ਰਾਖੀ ਦੇ ਲਈ, ਉਹ ਜਿੰਨੇ ਵੀ ਮੁੱਦੇ ਚੱਕੇ ਗਏ ਅੱਜ ਤੱਕ, ਹਰ ਮੁੱਦੇ ਦੇ ਵਿੱਚ ਐਨਜੀਟੀ ਨੇ ਉਹਨਾਂ ਨੂੰ ਫੈਕਟਰੀਆਂ ਦੇ ਖਿਲਾਫ ਕਾਰਵਾਈ ਕਰਨ ਦੇ ਹੁਕਮ ਕੀਤੇ ਨੇ।
ਪੇਪਰ ਮਿੱਲ ਦੀ ਕੋਈ ਇਦਾਂ ਦੀ ਹਿਸਟਰੀ ਹੈਗੀ ਹੈ ਜਿਹ 'ਚ ਇਦਾਂ ਦੀ ਕਾਰਵਾਈਆਂ ਪੇਪਰ ਮਿੱਲ ਤੇ ਹੋਈਆਂ ਹੋਣ?
ਸੈਲਾ ਖੁਰਦ ਸਭ ਤੋਂ ਵੱਡਾ ਐਗਜ਼ਾਮਪਲ ਹੈਗੀ ਇੱਥੇ ਦੀ, ਜਿੱਥੇ ਇੰਨਾ ਗੰਦ ਪੈ ਰਿਹਾ। ਫਿਰ ਜਿਹੜੀ ਆ ਰੁਚੀਕਾ, ਜਿਹੜੀ ਰੁਚੀਰਾ ਮਿੱਲ ਹੈਗੀ ਹੈ ਜੀ, ਜਿਹੜੀ ਇਹ ਲਗਾਨ ਜਾ ਰਹੀ ਹੈ, ਐਨਜੀਟੀ ਦੇ ਵਿੱਚ ਹੀ ਇਹਨੂੰ ਲੱਖਾਂ ਰੁਪਏ ਦਾ ਜੁਰਮਾਨਾ ਹੋ ਚੁੱਕਾ ਹੈ। ਕੇਂਦਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹਨੂੰ ਰੰਗੇ ਹੱਥੀ ਇਹਦੇ ਜਿਹੜਾ ਹੈਗਾ ਡਰੇਨ ਦੇ ਵਿੱਚ ਗੰਦਾ ਪਾਣੀ ਸੁੱਟਦੇ ਫੜਿਆ ਤੇ ਉਹਨੇ ਜਿਹੜੀ ਉੱਥੇ ਦੀ ਸਟੇਟ ਪੋਲਿਊਸ਼ਨ ਕੰਟਰੋਲ ਬੋਰਡ ਹੈ ਹਿਮਾਚਲ ਪ੍ਰਦੇਸ਼ ਦਾ, ਉਹਨੂੰ ਇਹਦੇ ਖਿਲਾਫ ਕਾਰਵਾਈ ਕਰਨ ਦੇ ਹੁਕਮ ਦਿੱਤੇ ਹੋਏ ਨੇ। ਤੇ ਇਹ ਜਿਹੜੀ ਫੈਕਟਰੀ ਪਹਿਲੇ ਹੀ ਫੜੀ ਜਾ ਚੁੱਕੀ ਹੈ, ਜਿਹੜੇ ਆਪਣਾ ਪਹਿਲੇ ਪਾਣੀ ਨਹੀਂ ਸੰਭਾਲ ਪਾ ਰਹੀ, ਉਹ ਜਿਹੜਾ ਪੰਜਾਬ ਦਾ ਸਾਡਾ ਜਿਹੜਾ ਕੁਦਰਤੀ ਸਰੋਤ ਇੱਕੋ ਇੱਕ ਤਾਂ ਸਾਡੇ ਕੋਲ ਹੈਗਾ ਪਾਣੀ, ਇਹ ਉਹਦੇ ਕੰਢੇ ਤੇ ਵੀ ਲਗਾ ਕੇ ਇਹ ਸਰਹੰਦ ਨਹਿਰ ਤੇ ਨਾਲ ਬੁੱਢਾ ਦਰਿਆ ਨੂੰ ਇਹ ਗੰਦਾ ਕਰਨਗੇ। ਅੱਗੇ ਸਤਲੁਜ, ਮਤਲਬ ਪਹਿਲੇ ਸਿਰਫ ਸਾਊਥ ਦੱਖਣੀ ਪੰਜਾਬ ਪੀਂਦਾ ਸੀ ਪਾਣੀ, ਆਪਣਾ ਸਾਊਥ ਵੈਸਟ ਪੰਜਾਬ ਪੀ ਰਿਹਾ ਸੀਗਾ, ਹੁਣ ਅੱਧਾ ਪੰਜਾਬ ਪੀਊਗਾ, ਕਿਉਂਕਿ ਹੁਣ ਸਰਹੰਦ ਨਹਿਰ ਦਾ ਪਾਣੀ ਵੀ ਜਿਹੜਾ ਹੈਗਾ ਲੁਧਿਆਣੇ ਨੂੰ ਪੀਣ ਲਈ ਦਿੱਤੇ ਜਾਣ ਦੀ ਤਿਆਰੀ ਹੋ ਰਹੀ ਹੈ।
ਬਾਈ ਜੀ, ਪਰ ਇੱਕ ਹੋਰ ਗੱਲ ਹੈ ਨਾ, ਉਹ ਕਹਿਣਗੇ ਵੀ ਅਸੀਂ ਤਾਂ ਨੰਗੇ ਧੜ ਹੋ ਕੇ ਪਬਲਿਕ ਹੀਅਰਿੰਗ ਰੱਖੀ ਆ, ਲੋਕਾਂ ਨੂੰ ਮੌਕਾ ਦਿੱਤਾ ਭਈ ਆਓ ਆਪਣੀ ਗੱਲ ਰੱਖੋ, ਸੁਣਾਓ, ਜੇ ਉਹ ਲੋਕ ਐਗਰੀ ਹੋਣਗੇ ਤਾਂ ਅਸੀਂ ਲਾਵਾਂਗੇ, ਤੇ ਫਿਰ ਉਹ ਤਾਂ ਸੱਚੇ ਹੋ ਗਏ ਨਾ ਇਸ ਗੱਲ 'ਚ।
ਬਾਈ ਆ ਤੁਸੀਂ ਜਾ ਕੇ ਦੇਖ ਸਕਦੇ ਹੋ, ਸਾਨੂੰ ਲੋਕਲ ਪਿੰਡਾਂ ਵਾਲਿਆਂ ਨੇ ਦੱਸਿਆ, ਪਬਲਿਕ ਹੀਅਰਿੰਗ ਦੇ ਨਾਂ ਤੇ ਆ ਪਿੰਡਾਂ 'ਚ ਇਹ ਦੂਜਾ ਦਾਰੂਆਂ ਵੰਡੀ ਜਾਂਦੇ ਆ ਜਿਹੜੇ ਨੇ ਆ, ਜਿਵੇਂ ਵੋਟਾਂ 'ਚ ਨਹੀਂ ਦਾਰੂ ਪਿੱਛੇ ਬੋਤਲ ਪਿੱਛੇ ਵਿਕ ਜਾਂਦੇ ਲੋਕ। ਤੇ ਹੁਣ ਅਸੀਂ ਲੋਕਾਂ ਨੂੰ ਕਹਿੰਦੇ ਆ ਤੁਸੀਂ ਆ ਬੋਤਲ ਪਿੱਛੇ ਵਿਕ ਕੇ ਆ ਜ਼ਹਿਰ ਵਾਲੀ ਫੈਕਟਰੀਆਂ ਲਵਾ ਲਿਓ। ਤੁਸੀਂ ਬਾਈ ਸੀਚੇਵਾਲ ਸਾਹਿਬ ਦੀ ਗੱਲ ਕੀਤੀ ਸੀ, ਆਹ ਸੀਚੇਵਾਲ ਸਾਹਿਬ ਨੇ ਆਹ ਦੇਖਿਓ ਓਕ ਤੇ, ਆਹ ਦੇਖੋ ਆਹ ਓਕ ਤੇ ਪਾਣੀ ਰੱਖਿਆ, ਆਹ ਪਾਣੀ ਇਹਨਾਂ ਨੇ ਦੇਖਿਆ, ਇਹ ਪਾਣੀ ਨੂੰ ਕਹਿੰਦੇ ਸੀਚੇਵਾਲ ਸਾਫ਼, ਇਹ ਪਾਣੀ ਤਾਂ ਸਾਫ਼ ਆ ਜੀ। ਆਹ ਦੇਖੋ ਬੋਰ ਚੱਲ ਰਿਹਾ, ਕਾਲਾ ਪਾਣੀ ਆ, ਮੈਂ ਨਾਲ ਖੜਾ ਦੇਖੋ।
ਇਹ ਤੁਹਾਡੇ ਉੱਥੇ ਦੀ ਵੀਡੀਓ?
ਇਹ ਜੀਰੇ ਦੀ ਫੈਕਟਰੀ ਦੀ ਵੀਡੀਓ ਆ, ਇਹ ਜੀਰੇ ਦੇ ਫੈਕਟਰੀ ਦਾ ਬੋਰ ਆ ਬਈ, ਆਹ ਜੀਰਾ ਫੈਕਟਰੀ ਦਾ ਬੋਰ ਆ। ਸੀਚੇਵਾਲ ਦੀ ਰਿਪੋਰਟ ਆਉਂਦੀ ਆ, ਉਹ ਰਿਪੋਰਟ ਦੇ ਵਿੱਚ ਕਹਿੰਦੇ ਜੀ ਪਾਣੀ ਸਾਫ਼ ਆ।
ਕੀ ਪਤਾ ਉਹਨਾਂ ਦੀ ਅੱਖ ਪਾਰਖੂ ਹੋਵੇ ਬਾਈ, ਤੁਹਾਨੂੰ ਨਾ ਦਿਖਦਾ ਹੋਵੇ ਸਾਫ਼।
ਉਹ ਮੈਨੂੰ ਲੱਗਦਾ ਜੀ ਉਹਨਾਂ ਨੇ ਪਾਣੀ ਜਿਹੜਾ ਅੱਖਾਂ ਮੀਚ ਕੇ ਦੇਖ ਲਿਆ, ਉਹ ਅੱਖਾਂ ਮੀਚੇਵਾਲ ਸਾਹਿਬ ਆ, ਉਹ ਸੀਚੇਵਾਲ ਸਾਹਿਬ ਨਹੀਂ। ਅੱਖਾਂ ਖੋਲ ਕੇ ਨਹੀਂ ਦੇਖਿਆ। ਜੇ ਅੱਖਾਂ ਖੋਲ ਕੇ ਦੇਖਿਆ ਹੁੰਦਾ ਤਾਂ ਪਾਣੀ ਉਹਨਾਂ ਨੂੰ ਦਿਸਣਾ ਸੀ ਕਾਲਾ, ਪਾਣੀ ਮੁਸ਼ਕ ਵਾਲਾ। ਜਿਹੜਾ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਮਹੀਨਾ ਬਾਅਦ ਚ ਰਿਪੋਰਟ ਕੀਤੀ ਆ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਕੀ ਕਹਿੰਦੀ ਆ? ਇਹ ਪਾਣੀ ਪੀਣ ਯੋਗ ਨਹੀਂ, ਇਹ ਪਾਣੀ ਪੀਣ ਯੋਗ ਪਸ਼ੂਆਂ ਦੇ ਪੀਣ ਯੋਗ ਨਹੀਂ, ਇਨਸਾਨਾਂ ਦੇ ਪੀਣ ਯੋਗ ਨਹੀਂ, ਇੱਥੋਂ ਤੱਕ ਇਹ ਪਾਣੀ ਨਹਾਉਣ ਯੋਗ ਵੀ ਨਹੀਂ। ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ, ਹੈਵੀ ਮੈਟਲ ਆਏ ਨੇ, ਸਾਰੀਆਂ ਧਾਤੂਆਂ। ਇਹ 29 ਸੈਂਪਲ ਕੀਤੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ, 29 ਦੇ 29 ਫੇਲ ਆ। ਤੇ ਸੀਚੇਵਾਲ ਸਾਹਿਬ ਦੱਸਣ ਤਾਂ ਸਹੀ, ਅੱਜ ਤੱਕ ਨਹੀਂ ਜਵਾਬ ਦੇ ਸਕੇ। ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਸਾਡੇ ਨਾਲ ਡਿਬੇਟ ਤਾਂ ਕਰਨ।
ਤੁਸੀਂ ਸੰਤਾਂ ਤੇ ਸਵਾਲ ਚੱਕ ਰਹੇ ਹੋ ਨਾ, ਫਿਰ ਵਿਧਾਨ ਸਭਾ 'ਚ ਵੀ ਉਹ ਕਹਿੰਦੇ ਵੀ ਉਹਨਾਂ ਦੀ ਸੋਚ ਵਿਗਿਆਨਿਕ ਆ। ਸੀਚੇਵਾਲ ਸਾਹਿਬ ਇੱਕ ਵਿਗਿਆਨਿਕ ਸੋਚ ਵਾਲੇ ਬੰਦੇ ਆ ਤੇ ਉਹ ਮਹਾਂਪੁਰਖ ਆ, ਉਹਨਾਂ ਨੂੰ ਤਾਂ ਵਿਧਾਨ ਸਭਾ 'ਚ ਖੜ ਕੇ ਕਿਹਾ ਵਿਧਾਇਕਾਂ ਨੇ।
ਤੇ ਵਿਗਿਆਨਕ ਨੂੰ ਮੈਨੂੰ ਲੱਗਦਾ ਨਾਸਾ ਵਿੱਚ ਜਾਣਾ ਚਾਹੀਦਾ, ਫਿਰ ਪੰਜਾਬ ਵਿੱਚ ਨਹੀਂ ਰਹਿਣਾ ਚਾਹੀਦਾ। ਉੱਥੇ ਆਪਦਾ ਕੋਈ ਰਾਕਟ ਰੂਕਟ ਲਾਂਚ ਕਰ ਲੈਣ, ਉੱਥੇ ਕੋਈ ਸੀਚੇਵਾਲ ਮਾਡਲ ਰਾਕਟ ਬਣਾ ਲੈਣ। ਇੱਥੇ ਪੰਜਾਬ ਨੂੰ ਬਖਸ਼ੋ ਜੀ, ਹੱਥ ਜੋੜ ਕੇ ਬੇਨਤੀ ਆ, ਸਾਨੂੰ ਬਖਸ਼ ਦਿਓ। ਅਸੀਂ ਸੀਚੇਵਾਲ ਸਾਹਿਬ ਦੇ ਸਤਾਏ ਹੋਏ ਆ ਤੇ 2.75 ਸਾਲ ਤੋਂ ਸੰਘਰਸ਼ ਕਰ ਰਹੇ ਆ ਤੇ ਅੱਜ ਤੱਕ ਸੀਚੇਵਾਲ ਸਾਹਿਬ ਨੇ ਸਾਨੂੰ ਜਵਾਬ ਨਹੀਂ ਦਿੱਤਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਤੁਸੀਂ ਬੁਲਾਓ ਆਪਣਾ ਚੈਨਲ, ਲਾਓ ਚੈਨਲ, ਲਾਓ ਸੈਟਅਪ, ਅਸੀਂ ਆਵਾਂਗੇ ਆਪ ਤੁਸੀਂ ਰਿਪੋਰਟਾਂ ਲੈ ਕੇ, ਤੇ ਸੀਚੇਵਾਲ ਆਣ ਕੇ ਜਵਾਬ ਦੇਵੇ ਵੀ ਇਹਨੇ ਸਾਈਨ ਕਿਵੇਂ ਕੀਤੇ, ਇਹਨੇ ਸੈਂਪਲ ਕਿਵੇਂ ਪਾਸ ਕਰਾਏ, ਕਿਹੜੇ ਬੰਦੇ ਨੇ ਉਹ ਸੈਂਪਲ ਪਾਸ ਹੋਏ, ਕੀ ਸੈਂਪਲ ਬਦਲੇ ਗਏ, ਕਿਹੜੇ ਬੰਦੇ ਨੇ ਸੈਂਪਲ ਬਦਲੇ ਗਏ। ਸੀਚੇਵਾਲ ਸਾਹਿਬ ਆਣ ਕੇ ਅੱਜ ਤੱਕ ਜਵਾਬ ਕਿਉਂ ਨਹੀਂ ਦਿੱਤਾ? ਫਿਰ ਮੀਡੀਆ 'ਚ ਕਿਉਂ ਨਹੀਂ ਬੋਲੇ? ਹੁਣ ਆਉਣ ਜੀਰੇ ਫੈਕਟਰੀ 'ਚ। ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਸੀਚੇਵਾਲ ਸਾਹਿਬ ਮਾਫੀ ਮੰਗਣ। ਅਸੀਂ ਉਹਨਾਂ ਤਿੱਕਰ ਸੀਚੇਵਾਲ ਸਾਹਿਬ ਦਾ ਬੋਲਣੋਂ ਖਹਿੜਾ ਨਹੀਂ ਛੱਡਾਂਗੇ ਜਿੰਨਾ ਤਿੱਕਰ ਸੀਚੇਵਾਲ ਨੇ, ਅਸੀਂ ਕਹਿੰਦੇ ਜੀਰੇ ਨਾਲ ਗਦਾਰੀ ਨਹੀਂ ਕੀਤੀ ਉਹਨਾਂ ਨੇ ਜੀ, ਪੰਜਾਬ ਨਾਲ ਗਦਾਰੀ ਕੀਤੀ ਆ, ਪੰਜਾਬ ਨਾਲ ਗਦਾਰੀ ਕੀਤੀ ਆ। ਪੰਜਾਬ ਦੇ ਜਿਹੜਾ ਰਿਪੋਰਟਾਂ, ਉਸ ਤੋਂ ਬਾਅਦ ਇੱਕ ਸੀਐਮ ਦੀ ਕਮੇਟੀ ਬਣਦੀ ਆ, ਸੀਐਮ 5 ਮੈਂਬਰੀ ਕਮੇਟੀ ਬਣਾਉਂਦੇ ਆ। ਜਦੋਂ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੁੰਦੀ ਆ ਤੇ ਉਹ 5 ਮੈਂਬਰੀ ਕਮੇਟੀ ਦੀ ਵੀ ਰਿਪੋਰਟ ਫੈਕਟਰੀ ਦੇ ਖਿਲਾਫ ਸੀ। ਤੇ ਸੀਚੇਵਾਲ ਸਾਹਿਬ ਕੋਲੇ ਇਹੋ ਜਿਹਾ ਕਿਹੜਾ ਦੱਸੋ ਜੰਤਰ ਹੈਗਾ ਜਿਹੜਾ ਰਿਪੋਰਟ ਉਹਨਾਂ ਨੂੰ ਪਾਣੀ ਸਾਫ਼ ਦਿਸਿਆ?
ਇਹਦੇ 'ਚ ਮੈਂ ਕਿਹਾ ਐਡ ਕਰ ਦਿਆਂ, ਕਿਉਂਕਿ ਐਨਜੀਟੀ ਦੇ ਵਿੱਚ ਕੇਸ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਲਗਾਇਆ ਗਿਆ, ਇਹਦੇ ਜੀਰਾ ਮੋਰਚਾ ਨੂੰ ਵੀ ਉਹਨਾਂ ਨੇ ਨਾਲ ਪਾਰਟੀ ਬਣਾਇਆ ਜੀ। ਉਹਦੇ 'ਚ ਫੈਕਟਰੀ ਵਾਲਿਆਂ ਨੇ ਪਿਛਲੀ ਹੀਅਰਿੰਗ ਦੇ ਵਿੱਚ ਇਹ ਕਹਿ ਦਿੱਤਾ ਕਿ ਜੀ ਮੰਨ ਲਿਆ ਜੀ ਸਾਡੇ ਕੋਲੋਂ ਜਿਹੜਾ ਡਿਸਟਿਲਰੀ ਹੈ, ਜਿਹੜੀ ਸ਼ਰਾਬ ਦੀ ਫੈਕਟਰੀ ਹੈ, ਉਹਦੇ ਕਰਕੇ ਵਾਤਾਵਰਨ ਦਾ ਘਾਣ ਹੋਇਆ। ਮੰਨ ਚੁੱਕੇ ਆ ਉਹ ਮਤਲਬ ਉਹਨਾਂ ਨੇ ਆਪਣੇ ਆਰਗੂਮੈਂਟਸ ਦੇ ਵਿੱਚ ਕਿਹਾ, ਜਿਹੜੇ ਉਹਨਾਂ ਦੇ ਵਕੀਲ ਨੇ ਬੋਲਿਆ, ਪਰ ਸਾਡੀ ਇਥਨੋਲ ਦੀ ਫੈਕਟਰੀ ਅਜੇ ਹੁਣ ਲੱਗੀ, 3 ਮਹੀਨੇ ਪਹਿਲੇ ਚਾਲੂ ਹੋਈ ਹੈ, ਉਹਨੂੰ ਚਲਾਉਣ ਦੀ ਇਜਾਜ਼ਤ ਦਿਓ। That means ਕਿ ਉਹਨਾਂ ਨੇ ਆਪ ਮੰਨਿਆ ਕਿ ਵਾਤਾਵਰਨ ਦਾ ਘਾਣ ਕੀਤਾ ਤੇ ਸੀਚੇਵਾਲ ਜੀ ਉਹਨਾਂ ਨੂੰ ਕਲੀਨ ਚਿੱਟਾ ਦਵਾਉਂਦੇ ਰਹੇ ਨੇ। ਇਹੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਉਹਨੂੰ ਕਲੀਨ ਚਿੱਟਾ ਦਵਾਉਂਦਾ ਰਿਹਾ।
ਪਰ ਮੁੱਖ ਮੰਤਰੀ ਸਾਹਿਬ ਆਪ ਵੀ ਕਹਿੰਦੇ ਰਹੇ ਨੇ ਇਹ ਗੱਲਾਂ ਵੀ ਅਸੀਂ ਪਹਿਲਾਂ ਤੱਥਾਂ ਨੂੰ ਜਾਂਚਦੇ ਹਾਂ, ਪਰਖਦੇ, ਅਸੀਂ ਹੌਲੇ ਹੋ ਕੇ ਫੈਸਲੇ ਨਹੀਂ ਕਰਦੇ, ਬਿਨਾਂ ਸੋਚੇ ਸਮਝੇ ਫੈਸਲੇ ਨਹੀਂ ਕਰ ਦਿੰਦੇ। ਜੇ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਭਾਈ ਗਲਤ ਹੋ ਰਿਹਾ, ਅਸੀਂ ਕਿਹਾ ਬੰਦ ਕਰ ਦਿਓ ਬਾਈ।
ਫੈਸਲੇ ਕਰਦੇ ਆ, ਉਹ ਬੰਦ ਕਰਨ ਦੇ ਫੈਸਲੇ ਨਹੀਂ ਕਰਦੇ, ਉਹ ਉਹਨਾਂ ਨੂੰ ਹੋਰ ਚਲਾਈ ਜਾਣ ਦੇ ਫੈਸਲੇ ਕਰਨ ਦੀ ਤਿਆਰੀ ਕਰਕੇ ਬੈਠੇ ਹੁੰਦੇ ਆ। ਜਦੋਂ ਐਨਜੀਟੀ ਨੇ ਡਾਈਂਗ ਇੰਡਸਟਰੀਆਂ ਦੇ ਤਿੰਨੋਂ ਪਾਈਪਾਂ ਨੂੰ ਬੰਦ ਕਰਨ ਦੇ ਹੁਕਮ ਕਰ ਦਿੱਤੇ ਨੇ, ਉਹਨਾਂ ਨੂੰ ਬੰਦ ਕਰਨ ਦੇ ਹੁਕਮ ਸੀਪੀਸੀਬੀ ਦੇ ਪਿਛਲੇ ਸਾਲ ਅਗਸਤ ਦੇ ਹੋਏ ਹੋਏ ਨੇ, 12 ਅਗਸਤ ਦੀ ਉਹਨਾਂ ਦੀ ਪੀਪੀਸੀਬੀ ਨੂੰ ਲੈਟਰ ਲਿਖੀ ਹੋਈ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਚੀਫ ਮਿਨਿਸਟਰ ਸਾਹਿਬ ਕੀ ਕਰ ਰਹੇ ਨੇ? ਕਾਲੇ ਪਾਣੀ ਦਾ ਮੋਰਚਾ ਲੱਗਿਆ 3 ਦਸੰਬਰ ਨੂੰ, ਉੱਥੇ ਆ ਕੇ ਇਹਨਾਂ ਦੇ ਨੁਮਾਇੰਦੇ ਏਡੀਸੀ ਜਿਹੜੇ ਹੈਗੇ ਆ ਮਿਸਟਰ ਬੈਂਸ ਆ ਕੇ ਬੋਲਦੇ ਆ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰ ਦਿਆਂਗੇ, ਸਾਨੂੰ ਇਹ ਆਰਡਰਾਂ ਦੀ ਜਿਹੜੀ ਸਮਝ ਨਹੀਂ ਆ ਰਹੀ। ਉਹਨਾਂ ਦਾ ਤਾਂ ਇਨਡਾਇਰੈਕਟਲੀ ਇਹੀ ਮਤਲਬ ਸੀਗਾ ਕਿ ਅਸੀਂ ਪਹਿਲੇ ਆਪਣਾ ਜਿਹੜਾ ਹੈਗਾ ਕਿਸੇ ਵਕੀਲ ਨਾਲ ਆਪਣੀ ਜਿਹੜੀ ਸਲਾਹ ਕਰਕੇ ਉਸ ਤੋਂ ਬਾਅਦ ਅਸੀਂ ਇਹਦੇ 'ਤੇ ਕਾਰਵਾਈ ਕਰਾਂਗੇ। ਅੱਜ ਤੱਕ ਕਾਰਵਾਈ ਨਹੀਂ ਹੋਈ। ਇਹ ਸਾਰੇ ਦੇ ਸਾਰੇ ਜੋ ਹੈ ਡਾਈਂਗ ਇੰਡਸਟਰੀਆਂ ਦੇ ਥੱਲੇ ਲੱਗ ਚੁੱਕੇ ਆ। ਦੇਖੋ ਜਦ ਤੱਕ, ਕਿਉਂਕਿ ਜਦੋਂ ਨਿੱਜੀ ਫਾਇਦਾ ਹੋਏਗਾ, ਚਾਹੇ ਪੰਜਾਬ ਸਰਕਾਰ ਹੈ ਜਿਹੜੀ ਮੌਜੂਦਾ ਸਰਕਾਰ ਹੈ ਤੇ ਚਾਹੇ ਉੱਥੇ ਦੇ ਲੋਕਲ ਜਿਹੜੇ ਪੀਪੀਸੀਬੀ ਦੇ ਅਫਸਰ ਨੇ, ਜਦ ਤੱਕ ਕਿਸੇ ਨੂੰ ਨਿੱਜੀ ਫਾਇਦਾ ਨਹੀਂ ਹੈਗਾ ਦੂਜੇ ਨੂੰ ਜ਼ਹਿਰ ਕਿਉਂ ਦਊਗੇ?
ਕਿਸ ਤਰ੍ਹਾਂ ਦਾ ਨਿੱਜੀ ਫਾਇਦਾ?
ਨਿੱਜੀ ਫਾਇਦਾ ਕੋਈ ਨਾ ਕੋਈ, ਦੇਖੋ ਜੇ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਕੋਈ ਨਾ ਕੋਈ ਗਿਫਟ ਮਿਲਦੇ ਨੇ ਜਾਂ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਵੀ ਹੋ ਸਕਦਾ ਮਿਲਦਾ ਹੋਵੇ, ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਪੰਜਾਬ ਸਰਕਾਰ ਜੇ ਕੋਰਟ ਦੇ ਹੁਕਮ ਨਹੀਂ ਮੰਨ ਰਹੀ ਤੇ that means ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਹੋ ਰਿਹਾ ਤਾਂ ਹੀ ਹੈ।
ਉਹ ਤਾਂ ਕਹਿੰਦੇ 1 ਰੁਪਿਆ ਵੀ ਮੇਰੇ ਲਈ ਜ਼ਹਿਰ ਆ, ਜੇ ਕਿਸੇ ਤਰ੍ਹਾਂ ਦਾ ਕੋਈ 1 ਰੁਪਿਆ ਵੀ ਮੈਂ ਖਾ ਲਿਆ ਜ਼ਹਿਰ ਦੇ ਤੋਲ ਆ, ਸਾਇਨਾਈਡ ਖਾਣ ਜਾਂ
1 ਰੁਪਿਆ ਵੀ ਜ਼ਹਿਰ ਹੈ। ਜਿਹੜੇ ਕਰੋੜਾਂ ਲੋਕਾਂ ਨੂੰ ਜਿਹੜਾ ਜ਼ਹਿਰ ਦੇ ਰਿਹਾ, ਜਿਹੜਾ ਪਾਈਪ ਪਾ ਕੇ ਆ, ਉਹਨਾਂ ਨੂੰ ਉਹ ਜ਼ਹਿਰ ਨਜ਼ਰ ਨਹੀਂ ਆ ਰਿਹਾ। ਫਿਰ ਕਾਹਦੇ ਲਈ ਉਹਨਾਂ ਨੂੰ ਪਾਈਪ ਪਾਉਣ ਦਿੱਤੇ ਗਏ ਹੋਏ ਆ ਅਜੇ ਤੱਕ? ਪੰਜਾਬ ਸਰਕਾਰ ਜੇ ਭਗਵੰਤ ਮਾਨ ਜੀ ਅੱਜ ਲਾਈਵ ਹੋ ਕੇ ਕਹਿ ਦੇਣ ਕਿ ਮੈਂ ਪਾਈਪ ਬੰਦ ਕਰਾ ਦਿੱਤੇ ਨੇ ਤਾਂ ਦੱਸ ਦੇਣ, ਜੇ ਨਹੀਂ ਕਰਾਏ ਤੇ ਕਾਰਨ ਦੱਸ ਦੇਣ ਕਿ ਕਿਉਂ ਬੰਦ ਨਹੀਂ ਕਰਾਏ। ਸਾਨੂੰ ਐਨਜੀਟੀ ਨੇ ਕਿਹਾ ਕਿ ਜੇ ਉਹਨਾਂ ਨੇ ਕੰਪਲਾਈਂਸ ਨਹੀਂ ਕੀਤੀ ਤੁਸੀਂ ਉਹਨਾਂ ਦੇ ਖਿਲਾਫ ਕੰਟੈਂਪਟ ਪਟੀਸ਼ਨ ਤੁਸੀਂ ਸਾਡੇ ਕੋਲ ਫਾਈਲ ਕਰੋ, ਤੇ ਅਸੀਂ ਉਹ ਫਾਈਲ ਕਰਨ ਜਾ ਰਹੇ ਹਾਂ ਪੀਪੀਸੀਬੀ ਤੇ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਨੇ 20 ਫਰਵਰੀ ਨੂੰ ਇਹ ਉੱਥੇ ਸਬਮਿਸ਼ਨ ਦਿੱਤੀ ਸੀਗੀ ਕਿ ਅਸੀਂ ਅਗਲੀ ਤਰੀਕ ਤੱਕ 20 ਮਾਰਚ ਤੱਕ ਅਸੀਂ ਕੰਪਲਾਈਂਸ ਰਿਪੋਰਟ ਫਾਈਲ ਕਰਾਂਗੇ। ਕੰਪਲਾਈਂਸ ਰਿਪੋਰਟ ਤਾਂ ਕੀ ਫਾਈਲ ਕਰਨੀ ਸੀ, ਉਹਨਾਂ ਨੇ ਪਾਈਪ ਹੀ ਬੰਦ ਨਹੀਂ ਕੀਤੇ ਅਜੇ ਤੱਕ। ਇਹ ਫਿਰ ਇਹ ਇਹਨਾਂ ਦੀ 1 ਰੁਪਿਆ ਜ਼ਹਿਰ ਵਾਲੀ ਗੱਲਾਂ ਨੇ, ਜਦੋਂ ਲੋਕਾਂ ਨੂੰ ਜ਼ਹਿਰ ਦੇਤਾ ਤੁਸੀਂ ਜੋ ਮਰਜ਼ੀ ਕਰੀ ਜਾਓ।
ਇਧਰੋਂ ਡਾਈਂਗ ਇੰਡਸਟਰੀ ਵਾਲੇ ਕਹਿੰਦੇ ਜੀ 75 ਕਰੋੜ ਰੁਪਇਆ ਅਸੀਂ ਹਰ ਸਾਲ ਦਿੰਦੇ ਹਾਂ ਜੀ ਟੈਕਸ। ਸਰ, ਇੱਕ ਬੰਦੇ ਤੇ 1.5 ਲੱਖ ਰੁਪਇਆ ਸਰਕਾਰ ਨੇ ਰੱਖਿਆ ਹੋਇਆ ਜੇ ਕੈਂਸਰ ਹੁੰਦਾ ਉਹਨੂੰ ਇਲਾਜ ਕਰਾਉਣ ਦਾ। ਹਰ ਸਾਲ 25,000 ਬੰਦਾ ਮਰਦਾ ਹੈ, 25,000 ਇੰਟੂ 1.5 ਲੱਖ ਲਗਾ ਲਓ। ਹਜੇ ਤਾਂ ਮਰਦਾ ਦੀ ਗੱਲ ਕਰ ਰਿਹਾ ਮੈਂ। ਜਿਹੜੇ ਬੰਦੇ ਤਾਂ ਮਤਲਬ ਕੈਂਸਰ ਨਾਲ ਪਤਾ ਨਹੀਂ ਕਿੰਨੇ ਸਾਲ ਜੂਝਦੇ ਰਹਿੰਦੇ ਨੇ, ਉਹਨਾਂ ਤੇ ਕਿੰਨਾ ਸਾਡਾ ਟੈਕਸ ਦਾ ਪੈਸਾ ਵੀ ਲੱਗ ਰਿਹਾ। ਲੋਕੀ ਤਾਂ ਮਰ ਹੀ ਰਹੇ ਨੇ, ਉਹ ਤਕਲੀਫ 'ਚ ਜਾ ਰਹੇ ਨੇ, ਤੇ ਕੀ ਸਾਡਾ 75 ਕਰੋੜ ਨਾਲ ਉਹ ਸਾਡਾ ਜਿਹੜਾ ਟੈਕਸ ਹੈ ਉਹ ਵੀ ਉਹਦੇ 'ਚ ਨੁਕਸਾਨ 'ਚ ਜਾ ਰਿਹਾ। ਇਹੋ ਜਿਹੀ ਫੈਕਟਰੀਆਂ ਨਾਲੋਂ ਜਦੋਂ ਪੰਜਾਬ ਦੇ ਵਿੱਚ ਇਹ ਫੈਕਟਰੀਆਂ ਦਾ ਜਗ੍ਹਾ ਹੀ ਨਹੀਂ ਹੈਗੀ, ਸਾਡਾ ਖੇਤੀ ਜਿਹੜਾ ਕਿੱਤਾ ਮੇਨ ਹੈਗਾ, ਠੀਕ ਹੈ ਜੀ। ਦੂਜੀ ਗੱਲ ਇਹ ਹੈ ਕਿ ਅੱਜ ਦੀ ਜਨਰੇਸ਼ਨ ਜਿਹੜੀ ਹੈ ਕਿ ਅਸੀਂ ਸਾਡੇ ਪੰਜਾਬ ਦੇ ਲੋਕ, ਪੰਜਾਬ ਦੇ ਜਿਹੜੇ ਸਾਡੇ ਅੱਗੇ ਬੱਚੇ ਜਿਹੜੇ ਨੇ, ਕੀ ਇੱਥੇ ਫੈਕਟਰੀਆਂ ਦੇ ਵਿੱਚ ਡਰਾਈਵਰ ਤੇ ਚੌਕੀਦਾਰਾਂ ਦੀ ਨੌਕਰੀ ਕਰਨ ਲਈ ਰਹਿ ਗਏ ਨੇ? ਜਿਹੜੇ ਪੰਜਾਬ ਦੇ ਵਿੱਚ ਇੰਜੀਨੀਅਰ ਬਣ ਰਹੇ ਨੇ, ਜਦੋਂ ਕੰਪਿਊਟਰ ਦਾ ਦੌਰ ਚੱਲ ਰਿਹਾ, AI ਤੱਕ ਪਹੁੰਚ ਚੁੱਕੇ ਆ, ਪੰਜਾਬ ਦੇ ਵਿੱਚ ਕਿੱਥੇ ਹੈ ਸਿਲੀਕਨ ਵੈਲੀ? ਮੋਹਾਲੀ ਦੇ ਵਿੱਚ ਏਡੀ ਵੱਡੀ ਇਹਨਾਂ ਨੇ ਸਿਲੀਕਨ ਵੈਲੀ ਦੀ ਜਗ੍ਹਾ ਰੱਖੀ ਸੀ, ਉਹ ਕਿਉਂ ਨਹੀਂ ਫੈਕਟਰੀਆਂ, ਕਿਉਂ ਨਹੀਂ ਉਹ ਕਾਰਪੋਰੇਟ ਸੈਕਟਰ ਆ ਰਿਹਾ ਉਹਲਾ ਜਿਹੜਾ ਗ੍ਰੀਨ ਇੰਡਸਟਰੀ ਨੂੰ ਜਿਹੜਾ ਕਿਹਾ ਜਾਂਦਾ? ਮੇਰੇ ਆਪਣੇ ਦੋ ਬੱਚੇ, ਇੱਕ ਗੁੜਗਾਉਂ ਬੈਠਾ ਹੈ ਥਾਪਰ 'ਚ, ਪੰਜਾਬ 'ਚ ਪੜ੍ਹ ਕੇ ਥਾਪਰ 'ਚ, ਇੱਕ ਮੇਰਾ ਬੈਂਗਲੌਰ 'ਚ ਬੈਠਾ ਹੈ।
ਉਹ ਤਾਂ ਕਹਿੰਦੇ ਵੀ ਕਿਸਾਨਾਂ ਨੇ ਉੱਥੇ ਰਸਤੇ ਰੋਕੇ ਹੋਏ ਸੀ, ਵਪਾਰ ਦਾ ਰਾਹ ਨਹੀਂ ਸੀ ਖੁੱਲ੍ਹ ਰਿਹਾ, ਅਸੀਂ ਮਿੰਨਤਾਂ ਕਰਦੇ ਰਹੇ ਇਹਨਾਂ ਦੀਆਂ, ਤਾਂ ਸਾਨੂੰ ਹੁਣ ਐਕਸ਼ਨ ਕਰਨਾ ਪਿਆ। ਵੀ ਤੁਸੀਂ ਆਪ ਹੀ ਨਹੀਂ ਕਰਨ ਦਿੰਦੇ, ਜੇ ਇਹੋ ਜਿਹੇ ਧਰਨਾਕਾਰੀ ਸੜਕਾਂ ਖਾਲੀ ਕਰਨਗੇ ਤਾਂ ਤਾਂ ਵਪਾਰਕ ਅਦਾਰੇ ਆਉਣਗੇ ਇੱਥੇ।
ਸਰ, ਕਿਹੜੇ ਵਪਾਰਕ ਅਦਾਰੇ ਦੀ ਗੱਲ ਕਰ ਰਹੇ ਹੋ ਤੁਸੀਂ? ਆਹੀ ਵੀ ਵਪਾਰਕ ਅਦਾਰੇ ਜਿਹੜੇ ਲੈ ਕੇ ਆ ਰਹੇ ਨੇ, ਠੀਕ ਹੈ ਜੀ। ਲੁਧਿਆਣੇ ਦੇ ਵਿੱਚ ਸਾਈਕਲ ਵੈਲੀ ਦੇ ਨਾਂ ਤੇ ਇੱਕ ਇੰਡਸਟਰੀਅਲ ਪ੍ਰੋਜੈਕਟ ਬਣਦਾ, ਉਹਦੇ ਵਿੱਚ ਇੱਕੋ ਸਾਈਕਲ ਇੰਡਸਟਰੀ ਆਉਂਦੀ ਹੀਰੋ ਦੀ, ਠੀਕ ਹੈ ਜੀ, ਦੂਜੀ ਹਾਂ, ਹਾਂਜੀ, ਉੱਥੇ ਹੀ।
ਜਿੱਥੇ ਸਰਪੰਚਾਂ ਦਾ ਸਹੁੰ ਚੁੱਕ ਸਮਾਗਮ ਹੋਇਆ।
ਦੂਜੀ ਫੈਕਟਰੀ ਕਿਹੜੀ ਆਉਂਦੀ ਹੈ ਜੀ? ਕੋਰੂਗੇਟਡ ਸ਼ੀਟ ਫੈਕਟਰੀ, ਜਿਹੜੀ ਕਿ ਰੈੱਡ ਕੈਟਾਗਰੀ ਦੀ ਹੈ, ਠੀਕ ਹੈ ਜੀ। ਤੀਜੀ ਫੈਕਟਰੀ ਆਉਂਦੀ ਹੈ ਜੀ ਬਿਰਲਾ ਪੇਂਟ ਵਾਲੇ। ਮਤਲਬ ਕਿ ਸਾਈਕਲ ਵੈਲੀ ਦੇ ਨਾਂ ਤੇ ਇਹਨਾਂ ਨੇ ਰੈੱਡ ਕੈਟਾਗਰੀ ਦੀ ਇੰਡਸਟਰੀ ਉਸ ਜਗ੍ਹਾ ਤੇ ਲਗਾਈ ਹੈ ਜਿਹੜੀ ਕਦੇ ਫਲੱਡ ਪਲੇਨ ਹੁੰਦੀ ਸੀ ਸਤਲੁਜ ਦੀ, ਕਿਉਂਕਿ ਬੁੱਢੇ ਦਰਿਆ ਤੋਂ ਲੈ ਕੇ ਸਤਲੁਜ ਤੱਕ ਦਾ ਸਾਰਾ ਏਰੀਆ ਫਲੱਡ ਪਲੇਨ ਦਾ ਏਰੀਆ ਹੈ। ਕਿਉਂਕਿ ਬਾੜ੍ਹ ਜਦੋਂ 1988 ਦੇ ਵਿੱਚ ਇੱਥੇ ਬਾੜ੍ਹ ਵੀ ਆਈ ਸੀ ਪੰਜਾਬ ਦੇ ਵਿੱਚ, ਤੇ ਬੁੱਢਾ ਦਰਿਆ ਜਿਹੜਾ ਹੈਗਾ ਉਹ ਹੜ੍ਹ ਦੇ ਜਿਹੜਾ ਹੈਗਾ ਉਹ ਇੱਕ ਐਂਡ ਪੁਆਇੰਟ ਸੀਗਾ, ਤੇ ਇੱਥੇ ਤੱਕ ਤਾਂ ਸਾਡਾ ਨੀਚੇ ਰੇਤਾ ਸਾਰਾ। ਇੱਥੇ ਵੀ ਹੁਣ ਆਪਾਂ ਜੇ ਗੱਲ ਕਰੀਏ ਚਮਕੌਰ ਸਾਹਿਬ ਦੀ, 15-20 ਫੁੱਟ ਦੇ ਨੀਚੇ ਪਾਣੀ ਹੈ। ਜੇ ਫੈਕਟਰੀ ਹੁਣ ਲੱਗ ਗਈ, ਇਹ ਤਾਂ ਚਲੋ ਲੋਕੀ ਜਾਗਦੇ ਪਏ ਨੇ ਕਿ ਇੱਥੇ ਫੈਕਟਰੀ ਜਿਹੜੀ ਲਗਾਉਣ ਤੋਂ ਪਹਿਲੇ ਹੀ ਇਹਨਾਂ ਨੇ ਰੌਲਾ ਪਾ ਲਿਆ। ਇੱਕ ਵਾਰੀ ਫੈਕਟਰੀ ਲੱਗ ਜਾਂਦੀ, ਕਿਸੇ ਸਰਕਾਰ ਦੀ ਹਿੰਮਤ ਨਹੀਂ ਹੋਣੀ ਸੀਗੀ ਸਰਕਾਰ ਇਹਨੂੰ ਫੈਕਟਰੀ ਨੂੰ ਪਟਾ ਦੇਵੇ।
ਪਰ ਅੱਜ ਅੰਦਰ ਗੱਲਾਂ ਹੋਈਆਂ ਵੀ ਇਹ ਤਾਂ ਕਾਂਗਰਸੀਆਂ ਦੇ ਟਾਈਮ 'ਚ ਲੱਗ ਗਈ ਜੀ, ਉਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਦੋਂ ਜ਼ਮੀਨ ਦਾ ਜਿਹੜਾ ਸਾਰਾ ਹਿਸਾਬ ਕਿਤਾਬ ਹੋਇਆ ਇੱਥੇ ਜੋ ਸ਼ਾਮਲਾਟ ਹੈਗੀ ਆ। ਪਰ ਤੁਸੀਂ ਹੁਣ ਭਗਵੰਤ ਮਾਨ ਸਾਹਿਬ ਦੇ ਖਿਲਾਫ ਹੀ ਬੋਲੀ ਜਾਂਦੇ ਹੋ, ਫਿਰ ਉਹ ਵੀ ਦੋਸ਼ੀ ਹੈ ਇਹਦੇ ਵਿੱਚ?
ਬਾਈ ਜੀ, ਜਿਹੜੀ ਸਰਕਾਰ ਆ ਅਸੀਂ ਤਾਂ ਉਹਨੂੰ ਕਵਾਂਗੇ, ਸਰਕਾਰ ਕੋਈ ਵੀ ਹੋਵੇ ਬਾਈ, ਜਿਹੜੀ ਕਿ ਬੰਦੇ ਬਦਲਦੇ ਨੇ, ਜਿਹੜੀ ਉਹਨਾਂ ਦੀ ਚਲਾਉਣ ਦਾ ਢੰਗ ਆ ਸਾਰਾ ਉਹੀ ਰਹਿੰਦਾ। ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਕਿਸਾਨਾਂ ਨੂੰ ਇਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਨੇ ਬੋਲਿਆ ਸੀ ਨਾ, ਇਹ ਤਾਂ ਵਿਹਲੜ ਆ, ਵਿਹਲੜ ਆ। ਤੇ ਕੁਲਤਾਰ ਸਿੰਘ ਸੰਧਵਾਂ ਨੂੰ ਜਵਾਬ ਦਿੰਨੇ ਅਸੀਂ, ਸੰਧਵਾਂ ਸਾਹਿਬ ਤੁਸੀਂ ਵੀ ਵਿਹਲੇ ਹੋਵੋਗੇ, ਲੋਕ ਤੁਹਾਨੂੰ 27 ਵਿੱਚ ਵਿਹਲੇ ਕਰਨਗੇ। ਇਹੀ ਵਿਹਲੜਾਂ ਨਾਲ ਤੁਸੀਂ ਫਿਰਦੇ ਹੁੰਦੇ ਸੀ ਨਾ, ਆਹ ਅੱਜ ਵੇਖੋ ਉੱਥੇ ਬੁੱਢੇ ਨਾਲੇ ਦੇ ਫਿਰਦੇ ਹੁੰਦੇ ਸੀ, ਇਹੀ ਵਿਹਲੜਾਂ ਨਾਲ। ਕਿਤੇ ਤੁਸੀਂ ਕਿਹੜੇ ਸੰਘਰਸ਼ 'ਚ ਫਿਰਦੇ ਹੁੰਦੇ ਸੀ, ਇਹੀ ਵਿਹਲੜਾਂ ਨਾਲ।
ਉਹ ਕਹਿੰਦੇ ਅਸੀਂ ਕੰਮ ਹੁਣ ਇਦਾਂ ਦੇ ਕਰ ਦੇਣੇ, ਆਉਣ ਵਾਲੇ ਕਈ ਸਾਲਾਂ ਤੱਕ ਰਾਜ ਨਹੀਂ ਜਾਣਾ ਸਾਡਾ।
ਹਾਂ ਹਾਂ ਹਾਂ, ਹੋਰ ਕਰਦੇ ਨੇ ਕੰਮ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਚਾਹੁੰਦਾ, ਆਹ ਮੁੱਖ ਮੰਤਰੀ ਦੇਖੋ, ਆਹ ਦੇਖੋ, ਇਹ ਉਦੋਂ ਮੁੱਖ ਮੰਤਰੀ ਨਹੀਂ ਸੀਗਾ ਜਦੋਂ ਆ ਕਿਸਾਨਾਂ ਦੀ ਅੱਗ ਬੁਝਾ ਰਿਹਾ। ਆਹ ਦੇਖੋ, ਤੇ ਅੱਜ ਕਿੱਥੇ ਆ ਭਾਈ? ਅੱਜ ਤੇਰਾ ਇੱਕ ਵੀ ਬਿਆਨ ਨਹੀਂ, ਅੱਜ ਤੇਰਾ ਇੱਕ ਵੀ ਬਿਆਨ ਨਹੀਂ ਹੈਗਾ ਯਾਰ। ਅੱਜ ਤੂੰ ਕਿੱਥੇ ਆ? ਮੁੱਖ ਮੰਤਰੀ ਦੱਸਣ ਤਾਂ ਸਹੀ। ਤੁਹਾਡੇ ਮੈਂ ਇਹਨਾਂ ਦੇ ਇੱਕ ਹੈਗੀ ਸੀ ਨਾ, ਪਹਿਲਾਂ ਮੰਤਰੀ ਸੀ, ਹੁਣ ਤਾਂ ਲਾਹਤੀ ਮੰਤਰੀ ਤੋਂ, ਉਹ ਕਹਿੰਦੇ ਸੀ ਤੁਹਾਡਾ 1.5 ਸਾਲ ਰਹਿ ਗਿਆ, ਚੱਜ ਦੇ ਕੰਮ ਕਰ ਜਾਓ, ਲੋਕ ਤੁਹਾਨੂੰ ਸਲਾਉਣਗੇ। ਤੇ ਅਸੀਂ ਤੁਹਾਨੂੰ ਤੁਹਾਡਾ ਜਵਾਬ ਦਿੰਨੇ ਆ ਭਾਈ, ਆ 1.5 ਸਾਲ ਤੁਹਾਡਾ ਰਹਿ ਗਿਆ, ਕੋਈ ਇੱਕ ਅੱਧਾ ਚੱਜ ਦਾ ਕੰਮ ਕਰ ਜਾਓ, ਨਹੀਂ ਤਾਂ ਲੋਕੀ ਤੁਹਾਨੂੰ ਸਲਾਉਣਗੇ ਨਹੀਂ, ਲੋਕੀ ਪਿੰਡਾਂ 'ਚੋਂ ਭਜਾਉਣਗੇ। ਤੇ ਮੁੱਖ ਮੰਤਰੀ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਸੀ ਨਾ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ, ਇਹ ਲੋਕ ਅੱਕੇ ਪਏ ਨੇ, ਲੋਕ ਅਕਾਤੇ ਤੁਸੀਂ ਆ। ਤੁਸੀਂ ਹੁਣ ਫੈਕਟਰੀਆਂ ਦੀ ਗੱਲਾਂ, ਚਲੋ ਫੈਕਟਰੀਆਂ ਦਾ ਜ਼ਹਿਰ ਫੈਲਾ ਹੀ ਰਹੀਆਂ ਪਿੰਡਾਂ 'ਚ, ਉਹ ਪਿੰਡਾਂ ਵਿੱਚ ਅੱਗ ਲੱਗੀ ਆ, ਤੁਸੀਂ ਇੱਕ ਵੀ ਤੁਹਾਡਾ ਟਵੀਟ ਨਹੀਂ, ਇੱਕ ਵੀ ਬਿਆਨ ਨਹੀਂ, ਇੱਕ ਵੀ ਕੁਝ ਨਹੀਂ ਹੈਗਾ। ਅੱਜ ਚਮਕੌਰ ਸਾਹਿਬ ਵਿੱਚ ਖੜੇ ਆ ਆਪਾਂ, ਗੁਰਦੁਆਰਾ ਸਾਹਿਬ ਇੱਕ ਪਾਸੇ, ਜੰਡ ਸਾਹਿਬ ਇੱਕ ਪਾਸੇ, ਉਹ ਨੀਲੋ ਤੇ ਵਿਚਾਲੇ ਉਹ ਫੈਕਟਰੀ ਲੱਗਣ ਲੱਗੀ ਆ। ਯਾਰ ਤੁਸੀਂ ਮਾੜਾ ਮੋਟਾ ਤਾਂ ਸੋਚੋ, ਤੁਸੀਂ ਕਿਹੜੇ ਵਪਾਰ ਦੀ, ਜਿਵੇਂ ਇਹਨਾਂ ਨੇ ਕਿਹਾ ਸੀ ਵਪਾਰ ਲਿਆਉਣਾ, ਤੁਸੀਂ ਕੋਈ ਡੇਅਰੀ ਪ੍ਰੋਡਕਟ ਲੈ ਕੇ ਆਓ, ਕੋਈ ਆਪਣਾ ਜ਼ਿਮੀਂਦਾਰ ਆ, ਕੋਈ ਖੇਤੀ ਦੇ ਸੰਬੰਧਿਤ ਲੈ ਕੇ ਆਓ। ਤੁਸੀਂ ਇਹ ਤਾਂ ਨਹੀਂ ਗਾ ਜਿਹੜੀਆਂ ਸਾਊਥ ਇੰਡੀਆ ਦੇ ਵਿੱਚ ਫੈਕਟਰੀਆਂ, ਵੱਡੀਆਂ ਵੱਡੀਆਂ ਫੈਕਟਰੀਆਂ, ਉਹ ਫੈਕਟਰੀਆਂ ਲੈ ਕੇ ਆਉਂਗੇ ਜਿਹੜੀਆਂ ਰੈੱਡ ਜ਼ੋਨ 'ਚ ਆ। ਅਸੀਂ ਸੰਤਾਪ 2.75 ਸਾਲਾਂ ਤੋਂ ਹੰਢਾ ਰਹੇ ਹਾਂ, ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਚਮਕੌਰ ਸਾਹਿਬ ਵਾਲਿਓ ਤਕੜੇ ਹੋ ਜਾਓ, ਤਕੜੇ। ਇਹ ਲੜਾਈ ਤੁਹਾਡੀ ਆ, ਅਗਵਾਈ ਤੁਹਾਨੂੰ ਕਰਨੀ ਪਊਗੀ, ਪੰਜਾਬ ਤੁਹਾਡੇ ਪਿੱਛੇ ਖੜੂਗਾ। ਤੇ ਇਹ ਫੈਕਟਰੀਆਂ ਨੂੰ ਬੰਦ ਕਰਵਾਓ, ਇਹਨੂੰ ਲੱਗਣ ਨਾ ਦਿਓ। ਜੇ ਤੁਹਾਡੀ ਇਹ ਫੈਕਟਰੀ ਲੱਗ ਗਈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਕੈਂਸਰ ਨਾਲ ਪੀੜਤ ਹੋਣਗੀਆਂ ਤੇ ਘਰ ਘਰ ਬਿਮਾਰੀ ਹੋਊਗੀ। ਜਿਹੜਾ ਸੰਤਾਪ ਅਸੀਂ ਜੀਰੇ ਚ ਹੰਢਾਇਆ ਤੇ ਉਹ ਤੁਹਾਨੂੰ ਹੰਢਾਉਣਾ ਪਊਗਾ।
ਪਰ ਕਈ ਵਿਧਾਇਕ ਹੁਣ ਜਦੋਂ ਗੱਲਾਂ ਕਰਦੇ, ਇੰਟਰਵਿਊ ਕਰਦੇ, ਉਹ ਕਹਿੰਦੇ ਅਸੀਂ ਤੰਗ ਇਹਨਾਂ ਤੋਂ ਆ, ਸਭ ਤੋਂ ਭੈੜੇ ਸਾਨੂੰ ਇਹ ਲੱਗਦੇ ਆ ਜਿਹੜੇ ਆਪਣੇ ਆਪ ਦੇ ਸਮਾਜ ਸੇਵੀ ਬਣੇ ਹੋਏ ਆ। ਇਸ਼ਾਰਾ ਤੁਹਾਡੇ ਸਾਰੀ ਟੀਮ ਵੱਲ ਆ, ਤੁਹਾਡੇ ਵੱਲ ਆ।
ਸਰ ਦੇਖੋ, ਕਿਉਂਕਿ ਇਹ ਤਾਂ ਕਹਿੰਦੇ ਪਏ ਆ ਕਿ ਪੰਜਾਬ ਦੀ ਜਿਹੜੀ ਅਸੈਂਬਲੀ ਹੈ ਨਾ, ਵਿਧਾਨ ਸਭਾ ਦੇ ਵਿੱਚ ਓਪੋਜੀਸ਼ਨ ਕੋਈ ਨਹੀਂ ਹੈਗੀ। ਅਸੀਂ ਓਪੋਜੀਸ਼ਨ ਦਾ ਕੰਮ ਕਰ ਰਹੇ ਹਾਂ, ਕਿਉਂਕਿ ਓਪੋਜੀਸ਼ਨ ਦਾ ਜਿਹੜਾ ਕੰਮ ਹੁੰਦਾ ਹੈ ਕਿ ਜੇ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੋਵੇ, ਉਹਦੇ ਖਿਲਾਫ ਬੋਲਣਾ, ਤਾਂ ਕਿ ਲੋਕਾਂ ਤੱਕ ਆਵਾਜ਼ ਜਾਵੇ ਤੇ ਲੋਕੀ ਆਪਣੇ ਹੱਕ ਲਈ ਅੱਗੇ ਆ ਸਕਣ। ਅਸੀਂ ਇਹ ਗੱਲ ਕਰਦੇ ਹਾਂ ਕਿ ਜੇ ਕਹਿੰਦੇ ਆ ਕਿ ਅਸੀਂ ਗਲਤ ਹੈਗੇ ਹਾਂ, ਲੁਧਿਆਣੇ ਆ ਜਾਣ, ਲੁਧਿਆਣੇ ਆ ਕੇ ਸਾਡੇ ਨਾਲ ਡਿਬੇਟ ਕਰ ਲੈਣ, ਬੈਠਣ ਕਿ ਜਿਹੜੀ ਫੈਕਟਰੀਆਂ ਲੱਗੀਆਂ ਨੇ, ਜਿਹੜੀ ਡਾਈਂਗ ਇੰਡਸਟਰੀ ਚੱਲ ਰਹੀ ਹੈ, ਕੀ ਉਹ ਅੱਜ ਸਹੀ ਚੱਲ ਰਹੀ ਹੈ? ਜਿਹੜੀ ਵੀ ਫੈਕਟਰੀ ਦੇ ਉੱਤੇ ਕਾਰਵਾਈ ਕਰਨ ਦੇ ਹੁਕਮ ਕੀਤੇ ਐਨਜੀਟੀ ਨੇ, ਕੀ ਇਹਨਾਂ ਨੇ ਉਹਨਾਂ ਦੇ ਅਮਲ ਕੀਤਾ? ਜਿਹੜੇ ਵੀ ਹੋਰ ਵੀ ਜਿੰਨੀ ਵੀ ਕਮੇਟੀਆਂ ਇਹਨਾਂ ਨੇ ਬਣਾਈਆਂ, ਉਹਨਾਂ ਨੇ ਝੂਠੀਆਂ ਰਿਪੋਰਟਾਂ ਤੱਕ ਐਨਜੀਟੀ ਦੇ ਵਿੱਚ ਦਿੱਤੀਆਂ। ਕਿਹਦੇ ਕਹਿਣ ਤੇ ਦਿੱਤੀਆਂ? ਬਿਊਰੋਕਰੈਟਸ ਕਿਉਂ ਗਲਤ ਕੰਮ ਕਰ ਰਹੇ ਨੇ? ਇਹ ਪੋਲੀਟੀਸ਼ੀਅਨਸ ਵਿੱਚ ਘੁਸੇ ਹੋਏ ਨੇ, ਕਿਉਂਕਿ ਸਹੀ ਕੰਮ ਤਾਂ ਇਹ ਹੋਣ ਨਹੀਂ ਦੇ ਰਹੇ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਇਹ ਮਤਲਬ ਹੈਗਾ ਕਿ ਅਸੀਂ ਤਾਂ ਜਦੋਂ ਇਲੈਕਸ਼ਨ ਆਉਣਗੇ ਉਦੋਂ ਆਪਾਂ ਦਾਰੂ ਵੰਡ ਦਿਆਂਗੇ, ਕੁਛ ਕਰ ਦਿਆਂਗੇ, ਉਹਦੇ ਨਾਲ ਅਸੀਂ ਵੋਟਾਂ ਲੈ ਜਾਂਗੇ। ਪਰ ਲੋਕਾਂ ਨੂੰ ਸਮਝਣਾ ਪਏਗਾ, ਅੱਜ ਜੇ ਤੁਸੀਂ ਦਾਰੂ ਪੀ ਰਹੇ ਹੋ ਨਾ, ਜੇ ਅੱਜ ਤੁਹਾਨੂੰ ਦਾਰੂ ਜਿੱਦਾਂ ਹੁਣ ਇੱਥੇ ਵੀ ਵੰਡੀ ਜਾ ਰਹੀ ਹੈ, ਅੱਜ ਤੁਸੀਂ ਦਾਰੂ ਪੀਓਗੇ, ਤੁਹਾਡੇ ਬੱਚੇ ਅੱਗੇ ਤੁਹਾਡੇ ਬੱਚਿਆਂ ਨੂੰ ਜ਼ਹਿਰ ਹੀ ਮਿਲਣਾ ਪੀਣ ਲਈ, ਕਿਉਂਕਿ ਇੱਕ ਵਾਰੀ ਫੈਕਟਰੀ ਲੱਗ ਗਈ ਤੇ ਸਰਕਾਰਾਂ ਨੇ ਪੱਟਣ ਨਹੀਂ ਦੇਣੀਆਂ। ਕਚਹਿਰੀਆਂ 'ਚ ਕਈ ਸਾਲ ਲੱਗ ਜਾਣਗੇ, ਮੋਰਚਿਆਂ 'ਚ ਕਈ ਸਾਲ ਲੱਗ ਜਾਣਗੇ। ਇਸ ਲਈ ਅੱਜ ਹੀ ਕਾਰਵਾਈ ਕਰਨੀ ਜ਼ਰੂਰੀ ਹੈ। ਜਿਹੜੇ ਵਿਧਾਇਕ ਇਹ ਸੋਚਦੇ ਆ ਕਿ ਅਸੀਂ ਕੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ, ਪੰਜਾਬ ਦਾ ਸੱਤਿਆਨਾਸ਼ ਕਰਨ ਵਾਲੇ ਇਹੋ ਜਿਹੇ ਵਿਧਾਇਕ ਹੀ ਬੈਠੇ ਨੇ ਤੇ ਸਾਨੂੰ ਇਹਨਾਂ ਬਾਰੇ ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ। ਲੋਕੀ ਹਰ ਸਮਝਦੇ ਨੇ ਕਿ ਕੀ ਅੱਜ ਪੰਜਾਬ ਦੇ ਵਿੱਚ ਹੋ ਰਿਹਾ।
ਬਿਲਕੁਲ, ਸੋ ਚਿੰਤਾ ਜ਼ਾਹਰ ਕੀਤੀ ਗਈ ਹੈ, ਜਿਹੜੀ ਫੈਕਟਰੀ ਅਜੇ ਲੱਗੀ ਨਹੀਂ, ਪਰ ਉਹਦੇ ਲੱਗ ਜਾਣ ਤੋਂ ਬਾਅਦ ਵੱਡੇ ਨਤੀਜੇ ਜਿਹੜੇ ਹੈਗੇ ਆ ਉਹ ਭੁਗਤਣੇ ਪੈ ਸਕਦੇ ਆ ਆਸੇ-ਪਾਸੇ ਦੇ ਪਿੰਡਾਂ ਨੂੰ। ਸੋ ਜਿੱਥੇ ਲੋਕ ਇਕੱਠੇ ਹੋਏ ਤਾਂ ਉੱਥੋਂ ਵੱਖ-ਵੱਖ ਮੋਰਚਿਆਂ ਤੋਂ ਜਿਹੜੇ ਇਸ ਦਰਦ ਨੂੰ ਹੰਢਾ ਚੁੱਕੇ ਆ ਜਾਂ ਅੱਜ ਵੀ ਉਹਦੇ ਖਿਲਾਫ ਲੜ ਰਹੇ ਆ, ਲੜਾਈ ਲੜ ਰਹੇ ਆ, ਉਹ ਲੋਕ ਵੀ ਇੱਥੇ ਇਕੱਠੇ ਹੋਏ, ਉਹਨਾਂ ਵੱਲੋਂ ਵਿਚਾਰ ਆਪਣੇ ਰੱਖੇ ਗਏ ਆ। ਪਰ ਨਤੀਜਾ ਹੁਣ ਕੀ ਹੋਵੇਗਾ? ਅੱਗੇ 30 ਤਰੀਕ ਨੂੰ ਪਬਲਿਕ ਹੀਅਰਿੰਗ ਕੰਪਨੀ ਦੇ ਵੱਲੋਂ ਰੱਖੀ ਗਈ ਹੈ, ਉਸ ਦੇ ਵਿੱਚ ਕੀ ਹੁੰਦਾ, ਕਿਸ ਤਰ੍ਹਾਂ ਦੇ ਵਿਚਾਰਾਂ ਹੁੰਦੀਆਂ, ਉਸ ਤੋਂ ਬਾਅਦ ਨਤੀਜੇ ਕੀ ਰਹਿਣਗੇ, ਫੈਕਟਰੀ ਲੱਗਦੀ ਹੈ ਜਾਂ ਨਹੀਂ ਲੱਗਦੀ, ਇਹ ਅਜੇ ਭਵਿੱਖ ਦੀਆਂ ਗੱਲਾਂ। ਇਹ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.